ਸਾਰਾ ਦਿਨ ਕੰਮ ਨਹੀਂ ਮੁੱਕਦਾ, ਜਿੰਨਾ ਮਰਜ਼ੀ ਕਰੀ ਜਾਓ, ਵਿਹਲੇ ਨਹੀਂ ਹੁੰਦਾ। ਹਾਏ, ਪੂਜਾ ਕਿੱਡੀ ਸੋਹਣੀ ਲੱਗਦੀ ਪਈ ਹੈ। ਇਹ ਕਿੱਥੋਂ ਆਂਡੀ? ਕਿੱਡਾ ਸੋਹਣਾ ਸੂਟ ਪਾਇਆ।
ਸਤਿ ਸ਼੍ਰੀ ਅਕਾਲ ਮੰਜੂ ਦੀਦੀ।
ਹਾਏ ਪੂਜਾ, ਬੜੀ ਸੋਹਣੀ ਲੱਗਣ ਡਈ ਹੈ, ਬੜਾ ਸੋਹਣਾ ਸੂਟ ਪਾਇਆ ਈ।
ਓ thank you.
ਕਿੱਥੋਂ ਆਈ ਹੈ?
ਮੇਰੀ ਅੱਜ ਕਿੱਟੀ ਪਾਰਟੀ ਸੀਗੀ।
Kitty party?
ਹਾਂ, ਮੈਂ ਤੇ ਉੱਥੋਂ ਆਈ ਆ।
ਉਹ ਕੀ ਹੁੰਦੀ ਹੈ?
Kitty party?
ਹਾਂ।
ਤੁਹਾਨੂੰ ਨਹੀਂ ਪਤਾ?
ਨਾ। ਮੈਨੂੰ
ਉਹ ਤਾਂ ਹੀ ਤੇ ਮੈਂ ਤੁਹਾਨੂੰ ਕਹਿੰਦੀ ਰਹਿੰਦੀ ਆ ਕਿ ਘਰ ਦੇ ਕੰਮਾਂ ਤੋਂ ਕਿਤੇ ਵਿਹਲੇ ਹੋਵੋ ਤੇ ਕਿਤੇ ਬਾਹਰ ਦੁਨੀਆ 'ਚ ਨਿਕਲੋ।
ਸਹੀ ਗੱਲ ਹੈ। ਹੁੰਦਾ ਕੀ, ਮੈਨੂੰ ਤੂੰ ਉਹਦਾ ਸਮਝਾ, ਤੂੰ ਕੰਮ ਛੱਡ ਤੂੰ।
ਮੈਂ ਤੁਹਾਨੂੰ ਦੱਸਦੀ ਆ, ਕਿੱਟੀ ਪਾਰਟੀ 'ਚ ਨਾ ਹੁਣ ਮੰਨ ਲਓ ਤੁਹਾਡੀਆਂ ਕੋਈ ਪੰਜ ਸੱਤ ਸਹੇਲੀਆਂ ਨੇ, ਕੋਈ ਚਾਰ ਪੰਜ ਭੈਣਾਂ, ਜੋ ਵੀ ਹੈ, ਇਹ ਅਸੀਂ 15-20 ਲੇਡੀਜ਼ ਇਕੱਠੀਆਂ ਹੋ ਕੇ ਨਾ ਬਾਹਰ ਕਿਤੇ ਰੈਸਟੋਰੈਂਟ 'ਚ ਜਾਈਦਾ ਤੇ ਆਪਣੇ ਆਪਣੇ ਪੈਸੇ ਪਾ ਕੇ ਨਾ ਕਿੱਟੀ ਪਾਈਦੀ ਆ।
ਅੱਛਾ, ਹੋਟਲ 'ਚ ਜਿਹੜਾ ਜਾਂਦਾ ਹੈ।
ਹਾਂ।
ਅੱਛਾ।
ਭਾਵੇਂ ਘਰ ਵੀ ਕਰ ਲੋ, 1000 ਪਾ ਲੋ, 2000 ਪਾ ਲੋ, 5000 ਪਾ ਲੋ, ਜਿੰਨੇ ਜਿੰਨੇ ਦੀ ਤੁਸੀਂ ਪਾਣੀ ਹੈ। ਫਿਰ ਉਹ ਪਾ ਲਈਦੇ ਆ ਤੇ ਉਹ ਸਾਰਿਆਂ ਦੇ ਪੈਸੇ ਇਕੱਠੇ ਹੋ ਜਾਂਦੇ ਆ ਤੇ ਜਿਹਦੀ ਕਿੱਟੀ ਜਿਹਦੀ ਪਰਚੀ ਨਿਕਲੇ ਉਹਨੂੰ ਦੇ ਦਈਦੀ ਆ।
ਅੱਛਾ।
ਤੇ ਦੂਜੀ ਗੱਲ, ਫਿਰ ਉੱਥੇ ਨਾਲ ਨਾ ਆਪਣੇ ਆਪਣੇ ਪੈਸੇ ਪਾ ਕੇ ਨਾ ਐ ਵਧੀਆ ਖਾਣ ਪੀਣ ਦਾ ਸਮਾਨ ਲਈਦਾ। ਉੱਥੇ ਹੋਟਲ ਵਾਲੇ ਨੂੰ ਆਰਡਰ ਕਰ ਦਈਦਾ ਕਿ ਇਹ ਸਮਾਨ ਹੈ, ਅਸੀਂ ਜਿੰਨਾ ਵੀ ਸਮਾਨ ਲੈਣਾ, ਜੋ ਤੁਹਾਡੀ ਚੋਇਸ ਹੈ ਜਾਂ ਜੋ ਤੁਸੀਂ ਆਪਣਾ ਆਪਣਾ ਆਰਡਰ ਹਾਂ, ਉੱਥੇ ਆਪਣਾ ਖਾਓ ਪੀਓ, ਨਾਲੇ ਕਿੱਟੀ ਖੇਡੋ, ਤੰਬੋਲਾ ਵੀ ਖੇਡੀਦਾ।
ਜੋ ਤੁਹਾਡਾ ਦਿਲ ਕਰੇ। ਅੱਛਾ।
ਉਹ ਮੈਂ ਤੁਹਾਨੂੰ ਫੇਰ ਸਮਝਾਵਾਂਗੀ, ਉਹ ਤੁਹਾਨੂੰ ਸਮਝ ਨਹੀਂ ਲੱਗਣੀ, ਉਹ ਖੇਡਣ ਵਾਲੀ ਗੇਮ ਹੁੰਦੀ ਹੈ।
ਠੀਕ
ਤੇ ਉਹ ਸਾਰੀਆਂ ਖੇਡੀ ਦੀਆਂ, ਹੱਸ ਖੇਡ ਲਈਦਾ, ਨਾਲੇ ਮਹੀਨੇ ਬਾਅਦ ਸਹੇਲੀਆਂ ਭੈਣਾਂ ਨੂੰ ਮਿਲ ਲਈਦਾ ਤੇ ਨਾਲੇ ਵਧੀਆ ਜਿਹਾ ਤਿਆਰ ਸ਼ਿਆਰ ਹੋ ਕੇ ਕਿਤੇ ਦੁਨੀਆ 'ਚ ਬਾਹਰ ਨਿਕਲੀਦਾ।
ਫਿਰ ਤੂੰ ਆਉਂ ਕਰੀਂ, ਹੁਣ ਤੂੰ ਜਦੋਂ ਵੀ ਜਾਏਂਗੀ ਨਾ, ਮੈਨੂੰ ਆਪਣੇ ਨਾਲ ਲੈ ਕੇ ਜਾਈਂ ਤੇ ਮੈਂ ਤੇਰੇ ਨਾਲ ਹੀ ਚਲੀ ਜਾਵਾਂਗੀ। ਮਹੀਨਾ ਮੂਨਾ ਨਹੀਂ ਮੈਂ ਉਡੀਕਣਾ ਹੈਗਾ। ਤੇ ਤੇਰੀ ਅੱਜ ਕੱਲ੍ਹ ਦੇ ਵਿੱਚ ਨਹੀਂ ਹੈਗੀ?
ਨਾ, ਹਾਂ, 15 ਦਿਨਾਂ ਬਾਅਦ ਮੇਰੀ ਇੱਕ ਹੋਰ ਕਿੱਟੀ ਹੈਗੀ ਆ।
ਫਿਰ ਤੂੰ ਮੈਨੂੰ ਲੈ ਜਾਏਂਗੀ ਨਾ?
ਪਰ ਨਹੀਂ, ਉੱਥੇ ਨਾ ਗੈਸਟ ਅਲਾਊਡ ਨਹੀਂ ਰੱਖੇ ਹੋਏ ਨਾ ਅਸੀਂ।
ਹਾਏ, ਮੈਂ ਤੇਰੀ ਗੈਸਟ ਹਾਂ? ਮੈਂ ਤੇ ਤੇਰੀ ਵੱਡੀ ਦੀਦੀ ਹੈਗੀ ਆ। ਤੂੰ ਕਹਿ ਦੀਂ ਮੇਰੀ ਦੀਦੀ ਨੇ ਨਾਲ ਆਣਾ। ਉੱਥੇ ਆਉਂ ਕਰਾਂਗੀ ਨਾ, ਤੂੰ ਆਪੇ ਕਹਿੰਨੀ ਆ ਨਾ ਖਾਣ ਪੀਣ ਦਾ ਪ੍ਰੋਗਰਾਮ ਹੁੰਦਾ, ਉੱਥੇ ਮੈਂ ਖਾਵਾਂ ਪੀਵਾਂਗੀ ਕੁਛ ਨਹੀਂ, ਮੈਂ ਤੇਰੇ ਨਾਲ ਦੇਖ ਲਵਾਂਗੀ, ਨਾਲੇ ਮੈਨੂੰ ਜਾਚ ਆ ਜਾਏਗੀ ਤੇ ਨਾਲੇ ਮੈਂ ਤੇਰੇ ਨਾਲ ਖੇਡ ਲਵਾਂਗੀ।
ਨਾਲੇ ਦੀਦੀ, ਇਹੋ ਜਿਹੀ ਕਿਹੜੀ ਗੱਲ ਕਰਦੇ ਜੇ, ਆਪਾਂ ਸ਼ੇਅਰ ਕਰਕੇ ਖਾ ਲਾਂਗੇ। ਲੈ ਦੱਸ, ਏਦਾਂ ਚੰਗਾ ਲੱਗਦਾ ਹੈ? ਮੇਰੀ ਵੱਡੀ ਭੈਣ ਜਾਏ ਤੇ ਕੁਛ ਖਾਏ ਨਾ?
ਚੱਲ।
ਨਾਲੇ ਆਪਾਂ ਬੰਦਾ ਹੱਸ ਖੇਡ ਲੈਂਦਾ ਹੈ, ਕੋਈ ਚਾਰ ਸਹੇਲੀਆਂ ਤੁਹਾਡੀਆਂ ਨਵੀਆਂ ਬਣਨਗੀਆਂ।
ਆ ਵੀ ਗੱਲ ਸਹੀ ਹੈ। ਮੇਰੀ ਗੱਲ ਸੁਣ, 24 ਘੰਟੇ ਤੇ ਮੈਂ ਘਰ ਕੰਮ ਕਰਦੀ ਰਹਿੰਦੀ ਆ। ਵੱਡੀ ਦੀਦੀ ਆਂਦੇ ਆ, ਉਹ ਕਹਿ ਦਿੰਦੇ ਆ, ਸਫਾਈ ਕਰ ਲੈ, ਦੂਜੀ ਆਂਦੀ ਉਹ ਪੋਚੇ ਮਾਰ ਲੈ, ਤੇ ਫਿਰ ਪਹਿਲੀ ਸਟਾਰਟ ਹੋ ਜਾਂਦੀ, ਤੂੰ ਰੋਟੀਆਂ ਬਣਾ ਲੈ, ਤੂੰ ਕੱਪੜੇ ਧੋ ਲੈ। ਨਾਲੇ ਮੈਂ ਘਰ 'ਚ ਥੋੜੀ ਫਾਹੇ ਲੱਗੀ ਰਹਿਣਾ ਵਾ, ਮੈਂ ਵੀ ਬਾਹਰ ਨਿਕਲਦੀ ਆ।
ਥੋੜਾ ਕਿਹਾ ਕਰੋ ਕਿ ਮੈਂ ਵੀ ਬਾਹਰ ਜਾਣਾ ਹੈ। ਹੁਣ ਘਰ ਜਾ ਕੇ ਨਾ ਘਰਦਿਆਂ ਨਾਲ ਸਲਾਹ ਕਰ ਲੈਣਾ ਜਾਂ ਕਹਿ ਦੇਣਾ ਕਿ ਮੈਂ ਵੀ ਕਿੱਟੀ ਪਾਣੀ ਹੈ ਤੇ ਮੈਂ ਜਾਣਾ ਹੀ ਜਾਣਾ।
ਹਾਏ ਹਾਏ, ਨਹੀਂ, ਸਲਾਹ ਕਾਹਦੀ ਕਰਨੀ ਪੂਜਾ, ਮੈਂ ਸਿੱਧਾ ਹੀ ਉਹਨਾਂ ਨੂੰ ਕਹਿ ਦੇਣਾ ਵਾ ਕਿ ਮੈਂ ਕਿੱਟੀ ਪਾਣੀ ਹੈ ਤੇ ਪਾਣੀ ਹੈ, ਮੈਂ ਜਾਣਾ ਤੇ ਜਾਣਾ ਹੀ ਜਾਣਾ ਵਾ। ਹੁਣ ਮੈਂ ਰੋਟੀਆਂ ਥੋੜੀ ਬਣਾਉਂਦੀ ਰਹਿ ਜਾਣਾ ਘਰ ਦੇ ਵਿੱਚ।
ਜਿਹੜੀ ਮੇਰੀ 15 ਦਿਨ ਬਾਅਦ ਕਿੱਟੀ ਆ ਨਾ, ਵਧੀਆ ਜਿਹਾ ਸੋਹਣਾ ਜਿਹਾ ਸੂਟ ਸਵਾ ਲਿਓ ਤੇ ਨਾਲ ਮੈਚਿੰਗ ਟੌਪਸ ਟੂਪਸ ਪਾ ਲੈਣਾ।
ਚੱਲ ਠੀਕ ਹੈ।
ਤਿਆਰ ਸ਼ਿਆਰ ਹੋ ਜਾਣਾ, ਮੈਂ ਤੁਹਾਨੂੰ ਨਾਲ ਖੜਾਂਗੀ।
ਚੱਲ ਤੂੰ ਆਉਂ ਕਰੀਂ ਹਾਂ।
ਤੁਹਾਨੂੰ ਪਤਾ ਲੱਗ ਜਾਏਗਾ।
ਤੈਨੂੰ ਆਉਂ ਕਰੀਂ ਹਾਂ, ਸੂਟ ਮੈਂ ਜਿਹੜਾ ਸਵਾਵਾਂਗੀ ਤੇ ਮੈਂ ਫੋਟੋ ਖਿੱਚ ਕੇ ਭੇਜ ਦਾਂਗੀ, ਤੂੰ ਉਹਦੇ ਨਾਲ ਦੇ ਮੈਨੂੰ ਕਾਂਟੇ ਲਿਆ ਦੇਵੀਂ, ਤੂੰ ਬੜੇ ਸੋਹਣੇ ਲਿਆਨੀ ਐ। ਚੱਲ ਠੀਕ ਹੈ।
ਹਾਂ, ਠੀਕ ਹੈ।
ਚੱਲ ਠੀਕ ਹੈ ਫਿਰ।
ਚਲੋ ਹੁਣ ਮੈਂ ਚੱਲਾਂ।
ਹਾਂ, ਚੱਲ ਆਈਂ ਫਿਰ। ਆਉਂ ਕਰੀਂ, ਤੂੰ ਆਪਣੀ ਜਿਹੜੀ ਤੂੰ ਕਰਨੀ ਪਈ ਹੈ ਨਾ ਕਿੱਟੀ ਜੀ, ਤੁਹਾਨੂੰ ਪਤਾ ਨਹੀਂ ਲੱਗਣਾ, ਤੂੰ ਇੱਕ ਵਾਰੀ ਆਪਣੇ ਘਰੋਂ ਲੈ ਆਈਂ ਤੇ ਮੈਨੂੰ ਦਿਖਾ ਜੀਂ ਆ ਕੇ, ਕੀ ਪਤਾ ਮੈਂ ਤੇਰੇ ਨਾਲ ਸਿੱਖ ਲਵਾਂ, ਫਿਰ ਮੈਂ ਖੇਡ ਵੀ ਲਵਾਂਗੀ।
ਆਪਣੇ ਘਰਦਿਆਂ ਨੂੰ ਤੇ ਪੁੱਛ ਲਓ।
ਚੱਲ ਨੀ ਚੱਲ, ਘਰਦਿਆਂ ਨੇ ਮੈਨੂੰ ਨਾਂਹ ਕਰਨੀ ਆ, ਮੈਂ ਆਪੇ ਆਪਣੀ ਸੱਸ ਨੂੰ ਪੁੱਛ ਲੈਣਾ। ਤੂੰ ਇਸ ਤਰ੍ਹਾਂ ਕਰੀਂ, ਤੂੰ ਨਾ ਆਉਂ ਕਰੀਂ, ਕੱਲ ਮੈਂ ਜਲਦੀ ਵਿਹਲੀ ਹੋ ਜਾਵਾਂਗੀ ਤੇ ਤੂੰ ਮੈਨੂੰ ਆ ਕੇ ਸਿਖਾ ਜਾਵੀਂ।
ਤੁਸੀਂ ਮੇਰੇ ਘਰੇ ਆ ਜਾਓ।
ਆ ਵੀ ਗੱਲ ਸਹੀ ਹੋ, ਕਿਚ ਕਿਚ ਹੀ ਨਹੀਂ ਪਏਗੀ। ਜਦ ਇੱਥੇ ਸੱਸਾਂ ਨੇ ਹੀ ਮੈਨੂੰ ਕਹਿਣ ਲੱਗ ਪੈਣਾ, ਇਹ ਕੀ ਕਰਦੀ ਐ, ਇਹ ਕੀ ਕਰਦੀ ਐ, ਤੇਰੇ ਘਰ ਹੀ ਆ ਜਾਵਾਂਗੀ।
ਆਹੋ, ਕੱਲ ਸ਼ਾਮੀਂ ਆ ਜਾਣਾ, ਆਪਾਂ ਇਕੱਠੇ ਚਾਹ ਪੀਵਾਂਗੇ।
ਚੱਲ ਵਧੀਆ ਸੋ। ਮੈਂ ਨਾ ਖਾਣ ਦਾ ਸਮਾਨ ਮੈਂ ਲੈ ਆਵਾਂਗੀ, ਤੈਨੂੰ ਮੈਂ ਫੋਨ ਕਰਕੇ ਆਵਾਂਗੀ। ਤੂੰ ਜਾ, ਕਿਤੇ ਬਾਹਰ ਹੀ ਨਾ ਆ ਜਾਣ, ਉਹਨਾਂ ਨੂੰ ਸੂਲੀ ਪੈ ਜਾਣੀ ਐ, ਕਿਹਦੇ ਨਾਲ ਮੰਜੂ ਗੱਲਾਂ ਲੱਗੀ ਹੋਈ ਐ।
ਕੰਮ ਕਰ ਲਿਓ ਹੁਣ, ਘਰ ਥੋੜੀ ਬੈਠੇ ਰਹੀਦਾ ਵਾ, ਕਿਤੇ ਆ ਜਾ ਵੀ ਲਿਆ ਕਰੋ।
ਇਸ ਤਰ੍ਹਾਂ ਹੀ ਕਰਨਾ ਪੂਜਾ।
ਚੱਲ ਚੱਲੀ ਮੈਂ।
ਹਾਏ ਨੀ, ਇਹ ਤੇ ਬੜੀ ਵਧੀਆ ਗੱਲ ਦੱਸ ਗਈ ਓ। ਕਿੱਟੀ ਤੇ ਜਾਵਾਂਗੇ, ਨਾਲੇ ਨਵੀਆਂ ਸਹੇਲੀਆਂ ਭੈਣਾਂ ਮਿਲਣਗੀਆਂ। ਇਹ ਗੱਲ ਸਹੀ ਹੈ, ਪਰ ਮੈਂ ਨਾ ਹੁਣੇ ਮੰਮੀ ਨਾਲ ਜਾ ਕੇ ਗੱਲ ਕਰਦੀ ਆਂ। ਕਰਾਂ, ਕਰਦੀ ਆਂ ਹੁਣ ਨਾ।
ਹਾਏ, ਕਿੰਨਾ ਟਾਈਮ ਹੋ ਗਿਆ, ਅਜੇ ਤੱਕ ਇਹਦੀ ਸਫਾਈ ਨਹੀਂ ਹੋਈ। ਬੋਕਰ ਮਾਰਨੀ ਸੀ, 5 ਮਿੰਟ ਚ ਬੋਕਰ ਵੱਜ ਜਾਂਦੀ ਆ। ਪਤਾ ਨਹੀਂ ਕਿਹਦੇ ਨਾਲ ਕਿਹਦੇ ਨਾਲ ਗੱਲਾਂ ਲੱਗ ਜਾਂਦੀ, ਰਾਹ 'ਚ ਗਲੀ 'ਚ ਖਲੋ ਜਾਂਦੀ ਆ। ਉਹ ਆ ਜਾ, ਉਹਨੂੰ ਵੀ ਰੋਕ ਲਾ, ਉਹ ਆ ਜਾ, ਉਹਨੂੰ ਵੀ ਰੋਕ ਲਾ। ਇਹਦਾ ਕੰਮ ਹੀ ਇਹੋ, ਬਹੁਤਾ ਹੀ ਜ਼ਿਆਦਾ ਕੰਮ ਖਰਾਬ ਕਰਨ ਲੱਗ ਪਈ ਆ। ਇਹਨੂੰ ਸਫਾਈ ਨਹੀਂ ਕਰਨ ਦਿਆ ਕਰ, ਮੈਂ ਆਪੇ ਕਰਿਆ ਕਰਨੀ। ਬਾਹਰ ਜਾ ਕੇ ਗੱਲਾਂ ਨਾਲ ਲੱਗੀ ਰਹਿੰਦੀ ਆ।
ਮੰਮੀ।
ਹਾਂ।
ਮੰਮੀ।
ਹੋ ਗਈ ਸਫਾਈ?
ਸਫਾਈ ਨੂੰ ਗੋਲੀ ਮਾਰੋ।
ਬੜਾ ਟਾਈਮ ਲੱਗਾ। ਕੌਣ ਸੀ, ਕਿਹਦੇ ਨਾਲ ਗੱਲਾਂ ਲੱਗਣ ਡਈ?
ਉਹ ਪੂਜਾ।
ਪੂਜਾ?
ਇਹ ਨਾਲ ਦਿਆਂ ਦੀ ਨੂੰਹ।
ਉਹ ਕੀ ਗੱਲਾਂ ਕਰਦੀ ਸੀ ਤੇਰੇ ਨਾਲ?
ਗੱਲਾਂ ਬੜੀਆਂ ਸੋਹਣੀਆਂ ਕਰਕੇ ਗਈ ਜੇ। ਇੱਕ ਤੇ ਉਹਨੇ ਸੂਟ ਬੜਾ ਸੋਹਣਾ ਪਾਇਆ ਹੋਇਆ ਸੀ। ਮੈਂ ਉਹਨੂੰ ਕਿਹਾ, "ਤੂੰ ਸੂਟ ਬੜਾ ਸੋਹਣਾ ਪਾਇਆ ਹੋਇਆ ਵਾ।" ਤੇ ਕਹਿੰਦੀ, "ਹਾਂ ਮੰਜੂ ਦੀਦੀ।"
ਤੇਰਾ ਮਾੜਾ ਅੜੀਏ, ਕਿੱਡਾ ਸੋਹਣਾ ਸੂਟ।
ਹਾਏ, ਮੇਰਾ ਨਹੀਂ ਇੰਨਾ ਸੋਹਣਾ ਹੈਗਾ। ਤੇ ਨਾਲੇ ਮੈਨੂੰ ਇੱਕ ਹੋਰ ਚੀਜ਼ ਦੱਸ ਗਈ ਜੇ।
ਕੀ ਦੱਸ ਗਈ ਆ?
ਕਹਿੰਦੀ, "ਮੈਂ ਨਾ ਮਹੀਨੇ ਬਾਅਦ ਨਾ ਕਿੱਟੀ ਖੇਡਣ ਜਾਨੀ ਆ ਤੇ ਤੂੰ ਵੀ ਜਾਇਆ ਕਰ।"
ਉਹ ਕਿੱਟੀ ਕੌਣ ਹੁਣ?
ਉਹ ਪਤਾ ਨਹੀਂ ਕੋਈ ਪਰਚੀਆਂ ਪੁਰਚੀਆਂ ਹੁੰਦੀਆਂ ਵਾ, ਕਹਿੰਦੀ ਕਮੇਟੀ ਪਾਈ ਦੀ ਐ ਤੇ ਮਹੀਨੇ ਬਾਅਦ ਉਹ ਖੇਡੀ ਦੀ ਐ। ਤੇ ਮੈਂ ਕਿਹਾ ਮੈਂ ਵੀ ਖੇਡਣੀ ਐ, ਮੈਂ ਕਿਹਾ ਮੈਨੂੰ ਵੀ ਨਾਲ ਲੈ ਜੀਂ। ਤੇ ਕਹਿੰਦੀ ਪਹਿਲਾਂ ਤੇ ਉਹਨੇ ਨਾਂਹ ਕਰ ਦਿੱਤੀ। ਮੈਂ ਕਿਹਾ ਮੈਨੂੰ ਵੀ ਲੈ ਜਾਇਆ ਕਰ। ਮੈਂ ਕਿਹਾ ਮੈਂ ਸਾਰੀ ਦਿਹਾੜੀ ਘਰ ਵਿਹਲੀ ਹੁੰਨੀ ਆਂ। ਮੈਂ ਕਿਹਾ ਮੈਂ ਸਵੇਰੇ ਸਵੇਰੇ ਕੰਮ ਕਰਕੇ ਵਿਹਲੀ ਹੋ ਜਾਂਨੀ ਆਂ। ਹੁਣ ਮੈਂ ਇਹ ਥੋੜੀ ਰੋਜ਼ ਭਾਂਡੇ ਮਾਂਜਦੀ ਰਵਾਂ, ਸਫਾਈਆਂ ਕਰਦੀ ਰਵਾਂ, ਕੱਪੜੇ ਧੋਂਦੀ ਰਵਾਂ, ਤੁਹਾਡੀਆਂ ਗੱਲਾਂ ਸੁਣਦੀ ਰਵਾਂ, ਕਦੀ ਮੇਰੇ ਸਿਰ 'ਚ ਤੇਲ ਲਾ ਦੇ, ਮੇਰੇ ਕਦੀ ਲੱਤਾਂ ਘੁੱਟ ਦੇ।
ਬਸ ਕਰ, ਬੋਲੀ ਜਾਣ ਡਈ ਐ।
ਹਾਏ।
ਕਿੱਟੀ, ਕਿੱਟੀ, ਕਿੱਟੀ ਨਾਲ ਖੇਡਣਾ। ਘਰ ਨਹੀਂ ਤੂੰ ਖੇਡ ਸਕਦੀ, ਤੂੰ ਕਿੱਟੀ ਨਾਲ ਖੇਡਣ ਚੱਲੀ ਐ। ਕਿੱਟੀ ਨਾਲ ਕਿਹੜੀ ਗੱਲੋਂ ਖੇਡਣਾ ਈ?
ਕਿੱਟੀ ਨਾਲ
ਹਾਏ ਹਾਏ, ਕਿੱਟੀ ਨਾਲ ਨਹੀਂ ਖੇਡਣਾ, ਉਹ ਕਿਸੇ ਦਾ ਨਾਮ ਨਹੀਂ ਹੈਗਾ, ਉਹ ਗੇਮ ਹੈਗੀ, ਕਹਿੰਦੀ ਗੇਮ, ਕੋਈ ਪਰਚੀਆਂ ਪੁਰਚੀਆਂ ਹੁੰਦੀਆਂ ਵੈ। ਅੱਛਾ। ਉਹ ਖੇਲਦੀਆਂ ਵੈ, ਤੇ ਉਹਨੂੰ ਮੈਂ ਕਹਿ ਤਾ ਮੈਨੂੰ ਲੈ ਜੀਂ ਨਾਲ। ਤੇ ਨਾਲੇ ਮੇਰੀ ਗੱਲ ਸੁਣ, ਮੈਂ ਘਰ ਬਹਿ ਕੇ ਕੀ ਕਰਨਾ? ਜੇ ਮੈਂ ਖੇਡਣੀ ਐ ਤੇ ਖੇਡਣੀ ਹੀ ਖੇਡਣੀ ਐ।
ਨੀ ਸ਼ਦੈਣੇ, ਉਹ ਤੇ ਸ਼ਾਹੂਕਾਰਾਂ ਦਾ ਕੰਮ ਆ, ਉਹ ਸ਼ਾਹੂਕਾਰਾਂ ਦੇ ਚੋਚਲੇ ਆ, ਉਹ ਡਰਾਮੇ ਕਰਦੀਆਂ, ਤਿਆਰ ਸ਼ਿਆਰ ਹੁੰਦੀਆਂ, ਨਿਕਲ ਜਾਂਦੀਆਂ ਹੋਟਲਾਂ ਦੇ ਵਿੱਚ। ਅਸੀਂ ਨਹੀਂ ਜਾਣਾ ਉੱਥੇ, ਅਸੀਂ ਕੋਈ ਸ਼ਾਹੂਕਾਰ ਆ?
ਤੇ ਗਰੀਬ ਵੀ ਕਿੱਥੋਂ ਵੈ? ਅਸੀਂ ਵੀ ਸ਼ਾਹੂਕਾਰ ਹੀ ਆਂ, ਆਪਣੇ ਘਰ ਰੋਟੀ ਖਾਂਦੇ ਆਂ, ਸਾਡਾ ਮਕਾਨ ਹੈ, ਆਪਣੀ ਕੀ ਨਾਮ ਲੈਂਦੇ, ਮੋਟਰਸਾਈਕਲ ਹੈ, ਸਭ ਕੁਛ ਹੈਗਾ ਵਾ, ਤੇ ਸ਼ਾਹੂਕਾਰ ਹੀ ਆਂ, ਹੋਰ ਕੀ ਆ?
ਆ ਵੇਖ ਲੈ ਸ਼ਾਹੂਕਾਰ ਦੀਆਂ ਨਿਸ਼ਾਨੀਆਂ, ਆ ਵੇ, ਆ ਸ਼ਾਹੂਕਾਰ ਦੀਆਂ ਨਿਸ਼ਾਨੀਆਂ। ਸਵੇਰ ਤੋਂ ਗਿਆ, ਸ਼ਾਮਾਂ ਨੂੰ ਵਿਚਾਰਾ ਕਮਾ ਕੇ ਆਉਂਦਾ ਈ ਤੇ ਰਾਤ ਨੂੰ ਰੋਟੀ ਖਾਈ ਦੀ ਆ। ਤੇ ਇਹਦਾ ਸ਼ਾਹੂਕਾਰ ਈ।
ਚੱਲ ਕਮਾਂਦਾ ਤੇ ਹੈ ਨਾ, ਜੇ ਕਮਾਂਦਾ ਤੇ ਫੇਰ ਹੀ ਅਸੀਂ ਖਾਂਦੇ ਆਂ, ਤੇ ਜੇ ਇੱਕ ਕਿੱਟੀ ਵੀ ਪਾ ਲਾਂਗੇ ਤੇ ਉਹਦੇ ਵਿੱਚ ਕੀ ਗੱਲ ਹੈਗੀ ਆ?
ਤੇ ਉਹਦੇ ਵੱਖਰੇ ਜਿਹੜੇ ਪੈਸੇ ਲੱਗਣੇ ਆ, ਜਿਹੜਾ ਫਿਰ ਤੈਨੂੰ ਸੂਟ ਸਵਾਉਣਾ ਪੈਣਾ ਵਾ, ਫਿਰ ਜਿਹੜਾ ਤੂੰ ਪਾ ਕੇ ਘੁੰਮਣ ਜਾਇਆ ਕਰਨਾ ਹੋਟਲ 'ਚ, ਉਹ ਕਿੱਥੋਂ ਆਉਣਾ ਈ?
ਉਹ ਵੀ ਪੈਸਿਆਂ ਚੋਂ ਹੀ ਆਣਾ ਵਾ, ਉਹ ਤੁਸੀਂ ਲੈ ਦੇਣਾ।
ਹਾਏ ਹਾਏ, ਮੈਂ ਮਰ ਜਾਂ, ਮੈਂ ਕੋਈ ਦਫ਼ਤਰ 'ਚ ਲੱਗੀ ਆ, ਮੈਂ ਲੈ ਦੇਵਾਂ?
ਤੇ ਜਿਹੜੀ ਦਫ਼ਤਰ ਵਾਲੀਆਂ ਜਿਹੜੀਆਂ ਹੁੰਦੀਆਂ, ਉਹੀ ਸੂਟ ਲੈ ਕੇ ਦਿੰਦੀਆਂ ਨੂੰਹਾਂ ਨੂੰ।
ਘਰ ਬੈਠੇ ਤੇ ਟੋਆ ਪੁੱਟਿਆ ਮੈਂ ਨੋਟਾਂ ਦਾ, ਤੇ ਬੂਟਾ ਲਾਇਆ ਵਾ।
ਜੇ ਬੂਟਾ ਲਾ ਲਓ ਭਾਵੇਂ, ਭਾਵੇਂ ਟੋਇਆ ਪੁੱਟ ਲਓ, ਸੂਟ ਤੇ ਮੈਂ ਲੈ ਲਵਾਂਗੀ, ਸੂਟ ਦੀ ਮੈਨੂੰ ਕੋਈ ਟੈਨਸ਼ਨ ਨਹੀਂ ਗੀ, ਪਰ ਮੈਂ ਕਿੱਟੀ ਖੇਡਣੀ ਖੇਡਣੀ ਆ। ਮੈਂ ਤੇ ਵੱਡੀ ਦੀਦੀ ਨੂੰ ਵੀ ਕਹਿਣ ਲੱਗੀ ਆ, ਤੂੰ ਵੀ ਮੇਰੇ ਨਾਲ ਚੱਲ ਪਿਆ ਕਰ ਭਾਵੇਂ ਖੇਡਣ।
ਨਾ ਸਾਰਾ ਟੱਬਰ ਕਿੱਟੀ ਖੇਡਣ ਚੱਲ ਜਾਓ, ਰੋਟੀਆਂ ਪਕਾਉਣ ਦੀ, ਖਾਣ ਦੀ, ਕੰਮ ਕਰਨ ਦੀ ਕੋਈ ਲੋੜ ਨਹੀਂ ਆ।
ਨਹੀਂ ਪੈਣੀ ਲੋੜ।
ਕਿੱਟੀਆਂ ਤੋਂ ਹੀ ਆ ਜਾਣਾ ਸਭ ਕੁਛ।
ਹਾਂ, ਉਹ ਕਹਿੰਦੀ ਸੀ, ਕਹਿੰਦੀ ਉਹ ਖਾਣ ਪੀਣ ਵਾਸਤੇ ਵੀ ਦਿੰਦੇ ਆ ਨਾਲ, ਤੇ ਨਾ ਜਦੋਂ ਉੱਥੋਂ ਖਾ ਪੀ ਆਣਾ, ਢਿੱਡ ਤੇ ਆਪੇ ਭਰ ਜਾਣਾ, ਫੇਰ ਰੋਟੀ ਖਾਣ ਦੀ ਕੀ ਲੋੜ ਆ?
ਤੇ ਸਾਰਿਆਂ ਨੇ ਜਾਇਆ ਕਰਨਾ।
ਤੇ ਸਾਰੇ ਚੱਲ ਪਵਾਂਗੇ, ਸਾਰੇ ਖੇਡ ਲਵਾਂਗੇ।
ਤੇਰੇ ਡੈਡੀ ਵੀ ਜਾਊਗਾ, ਮੈਂ ਵੀ ਜਾਊਂਗੀ, ਦਰਾਣੀ ਜਠਾਣੀ ਸਾਰੀਆਂ ਜਾਇਆ ਕਰਾਂਗੇ।
ਮਾਤਾ, ਤੇਰਾ ਦਿਮਾਗ ਹੈ ਨੀ, ਡੈਡੀ ਨੇ ਥੋੜੀ ਜਾਣਾ, ਉਹ ਜਨਾਨੀਆਂ ਦੀ ਹੁੰਦੀ ਨਿਰੀ, ਜਨਾਨੀਆਂ ਨੇ ਜਾਣਾ। ਨਾਲੇ ਮੇਰੀ ਗੱਲ ਸੁਣ, ਤੈਨੂੰ ਕੀ ਲੋੜ ਆ ਬੁੱਢੇ ਵੇਲੇ ਜਾਣ ਦੀ? ਕੱਲੀ ਮੈਂ ਚਲੀ ਜਾਵਾਂਗੀ।
ਕੱਲੀ ਤੂੰ ਚਲੀ ਜਾਏਂਗੀ, ਅਸੀਂ ਉੱਥੇ ਰੋਟੀਆਂ ਖਾ ਆਵਾਂਗੇ, ਉੱਥੋਂ ਨਾਸ਼ਤਾ ਪਾਣੀ ਕਰ ਆਵਾਂਗੇ। ਇਹ ਭੁੱਖੇ ਬੈਠੇ ਰਹਿਣਗੇ ਤੋਤੇ ਤੋਤੀ। ਤੋਤਾ ਤੋਤੀ ਭੁੱਖੇ ਬੈਠੇ ਰਹਿਣਗੇ, ਉਹ ਵੇਖਣਗੇ ਟੁਕਰ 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 ਕਿੱਥੋਂ ਆਉਂਦੀ ਹੈ ਤੇ ਕਿੱਦਾਂ ਪਕਾਉਂਦੀ ਹੈ, ਹੈ ਨਾ?
ਮਾਤਾ, ਤੂੰ ਭਾਵੇਂ ਤੋਤਾ ਬਣ ਤੇ ਭਾਵੇਂ ਤੋਤੀ ਬਣ, ਕਿੱਟੀ ਮੈਂ ਖੇਡਣੀ ਖੇਡਣੀ, ਜੋ ਮਰਜ਼ੀ ਭਾਵੇਂ ਘਰ ਚ ਕਲੇਸ਼ ਪਾ, ਮੈਂ ਕਿੱਟੀ ਖੇਲਣੀ ਹੈ ਤੇ ਖੇਲਣੀ ਖੇਲਣੀ।
ਨਾ ਮੰਜੂ।
ਤੇਰੀ ਉਮਰ ਹੈ ਤੋਤਾ ਤੋਤੀ ਬਣਨ ਦੀ।
ਨਾ ਮੰਜੂ, ਇਸ ਤਰ੍ਹਾਂ ਨਾ ਕਰ।
ਦੇਖ ਮਾਤਾ, ਮੈਂ ਤੇ ਜਾਣਾ ਹੀ ਜਾਣਾ, ਤੂੰ ਭਾਵੇਂ ਤੋਤਾ ਬਣ ਤੇ ਭਾਵੇਂ ਤੋਤੀ ਬਣ।
ਨੀ ਢਿੱਡ ਸਾਰਿਆਂ ਨੂੰ ਲੱਗੇ ਹੁੰਦੇ ਈ, ਅਸੀਂ ਘਰ ਭੁੱਖੇ ਬੈਠੇ ਰਵਾਂਗੇ, ਤੁਸੀਂ ਤਾਂ ਕਿੱਟੀ ਚੋਂ ਖਾ ਆਉਣਾ ਵਾ ਜਾ ਕੇ ਵੰਨ ਸਵੰਨੀਆਂ ਚੀਜ਼ਾਂ। ਇਹ ਕੰਮ ਨਾ ਕਰੀਂ, ਚੰਗੀ ਰਹੇਂਗੀ।
ਮਾਤਾ, ਇੱਕ ਮਹੀਨੇ ਬਾਅਦੋਂ ਜਾਣਾ, ਮੈਂ ਕਿਹੜਾ ਰੋਜ਼ ਤੁਰੀ ਹੋਈ ਆਂ ਜਾਣ ਵਾਸਤੇ? ਇੱਕ ਮਹੀਨੇ ਬਾਅਦੋਂ ਜਾਣਾ, ਤੈਨੂੰ ਪਹਿਲਾਂ ਹੀ ਪਸੂੜੀਆਂ ਪੈ ਗਈਆਂ।
ਆ ਜਿਹੜੀ ਕੀ ਆ ਨਾ ਪੂਜਾ ਹੈ ਨਾ, ਇਹ ਤਾਂ ਪਵਾੜੇ ਦੀ ਜੜ੍ਹ ਈ। ਤੂੰ ਇਸੇ ਕਰਕੇ ਥਾਂ ਹੁੰਜਣ ਗਈ ਲੇਟ ਆਉਣੀ ਓ ਬਾਹਰੋਂ। ਹੁਣ ਮੈਂ ਤੈਨੂੰ ਬਾਹਰ ਦਾ ਥਾਂ ਨਹੀਂ ਹੁੰਜਣ ਦਿਆ ਕਰਨਾ, ਮੈਂ ਆਪੇ ਹੁੰਜੂੰਗੀ। ਅੰਦਰ ਅੰਦਰ ਸਫਾਈ ਕਰ, ਬਾਹਰ ਮੈਂ ਆਪੇ ਕਰੂੰ, ਕਰਕੇ ਵਿਖਾਈਂ ਤੂੰ।
ਵਾਹ, ਬਾਹਰ ਨਾਮ ਕਰਨਾ, ਕਿਸੇ ਨੇ ਕਹਿਣਾ ਨੂੰਹ ਧੀ ਕੰਮ ਨਹੀਂ ਕਰਦੀ। ਐ ਨਹੀਂ ਪਤਾ ਸਾਰਾ ਕੰਮ ਨੂੰਹ ਕੋਲੋਂ ਅੰਦਰੋਂ ਅੰਦਰੋਂ ਕਰਵਾ ਲੈਣਾ, ਬਸ ਬਾਹਰ ਆਪਣਾ ਨਾਮ ਕਰ ਲੈਣਾ, ਥੜਾ ਸਾਫ਼ ਕਰ ਲਿਆ। ਦੇਖੋ ਜੀ, ਮੰਜੂ ਦੀ ਸੱਸ ਸਾਰਾ ਕੰਮ ਘਰ ਦਾ ਕਰਦੀ ਹੈ। ਬੜੀ ਚਲਾਕ ਹੈ ਮਾਤਾ ਤੂੰ। ਜੇ ਕੰਮ ਕਰਨਾ ਨਾ ਤੂੰ ਅੰਦਰੋਂ ਕਰ ਲੈ, ਮੈਂ ਬਾਹਰੋਂ ਆਪੇ ਕਰ
ਲਾਂਗੀ। ਤੂੰ ਨਹੀਂ ਚਲਾਕ, ਮੈਂ ਅੰਦਰੋਂ ਕਰ ਲਾਂ। ਘਰ ਤੂੰ ਗੱਲੇ ਲੱਗੀ ਰਵੇਂ ਤੇ ਮੈਂ ਅੰਦਰ ਕੰਮ ਲੱਗੀ ਰਵਾਂ। ਤੂੰ ਚੁੱਪ ਕਰ ਜਾ, ਬਹਿ ਜਾ ਆਰਾਮ ਨਾਲ।
ਬੜੀ ਤੇਜ਼ ਈ ਮਾਤਾ, ਕੋਈ ਗੱਲ ਨਹੀਂ, ਤੇ ਨੂੰਹ ਵੀ ਮੈਂ ਤੇਰੀ ਹੀ ਆ। ਦੇਖੀਂ, ਅੱਜ ਤੋਂ ਬਾਅਦ ਨਾ ਬਾਹਰ ਦਾ ਕੰਮ ਕਰੂੰਗੀ ਮੈਂ ਤੇ ਘਰ ਦਾ ਕਰੇਂਗੀ ਤੂੰ। ਮੈਂ ਤੇ ਹੁਣ ਹੱਸਣਾ ਹੀ ਹੱਸਣਾ, ਕਿੱਟੀ ਖੇਡਣੀ, ਮਜ਼ਾ ਹੀ ਆ ਜਾਣਾ। ਵਾਹ ਮੰਜੂ ਵਾਹ। ਚੱਲ ਸਫਾਈ ਕਰਦਾਂ, ਪੂਜਾ ਵੱਲ ਵੀ ਜਾਣਾ ਵਾ ਮੈਂ, ਪੂਜਾ ਨੇ ਆ ਜਾਣਾ ਵਾ। ਸਿਮਰਨ ਆਂਟੀ।
ਰਾਜ ਭੈਣ ਜੀ।
ਆ ਜਾਓ ਸਿਮਰਨ ਆਂਟੀ।
ਤੂੰ ਕੀ ਕਰਦੀ ਫਿਰਨੀ ਅਮਰ?
ਮੈਂ ਕੁਛ ਨਹੀਂ, ਸਫਾਈ ਕਰਦੀ ਪਈ ਸੀ। ਹੋਰ ਸੁਣਾਓ ਆਂਟੀ ਜੀ?
ਵਧੀਆ। ਕੀ ਕਰਦੀ ਫਿਰਦੀ ਸੈਂ?
ਮੈਂ ਨਾ ਸਫਾਈ ਕਰਦੀ ਪਈ ਸੀ ਜਲਦੀ ਜਲਦੀ, ਮੈਂ ਨਾ ਪੂਜਾ ਵੱਲ ਜਾਣਾ ਵਾ।
ਉੱਥੇ ਕੀ?
ਉੱਥੇ ਉਹਨੂੰ ਮੈਂ ਮਿਲਣ ਜਾਣਾ ਵਾ ਤੇ ਮੈਨੂੰ ਨਾ ਕੱਲ੍ਹ ਮਿਲੀ ਸੀ, ਉਹ ਕਿਤੇ ਕਿੱਟੀ ਕੁੱਟੀ ਖੇਡਦੀਆਂ ਵਾ ਨਾ, ਉਹਦੇ ਵੱਲੋਂ ਮੈਂ ਗੱਲ ਕਰਨ ਜਾਣਾ ਵਾ।
ਤੁਸੀਂ ਕਿੱਟੀ ਪਾਣੀ ਹੈ?
ਤੇ ਪਾ ਲਾਂਗੇ, ਕਿਉਂ ਅਸੀਂ ਪਾ ਨਹੀਂ ਸਕਦੇ? ਆਂਟੀ, ਬੜਾ ਮੂੰਹ ਵੰਨ ਸਵੰਨਾ ਬਣਾਉਂਦੇ ਪਏ ਹੋ।
ਨਹੀਂ, ਮੇਰੀ ਗੱਲ ਸੁਣ, ਤੈਨੂੰ ਮੈਂ ਆਂਟੀ ਕਿਹੜੇ ਐਂਗਲ ਤੋਂ ਲੱਗਦੀ ਆ, ਹੈਂ?
ਦੇਖੋ, ਤੁਹਾਨੂੰ ਮੈਂ ਭਾਬੀ ਤਦ ਕਵਾਂ, ਜੇ ਭਾਬੀਆਂ ਹੋਣ ਤੇ ਉਹ ਖੁਸ਼ ਬੜੀਆਂ ਹੁੰਦੀਆਂ, ਤੁਸੀਂ ਤੇ ਆਂਟੀਆਂ ਵਾਂਗਣ ਮੂੰਹ ਬਣਾ ਕੇ ਬਹਿ ਗਏ ਹੋ।
ਤੇ ਭਾਬੀ ਕਹੇਂਗੀ, ਫਿਰ ਮੈਂ ਤਾਂ ਖੁਸ਼ ਹੋਵਾਂਗੀ।
ਚਲੋ ਭਾਬੀ ਜੀ।
ਹਾਂ, ਹੁਣ ਠੀਕ ਹੈ। ਭਾਬੀ ਕਿਹਾ ਕਰ।
ਚਲੋ ਠੀਕ ਹੈ, ਹੁਣ ਤੋਂ ਮੈਂ ਤੁਹਾਨੂੰ ਭਾਬੀ ਕਹਿ ਦਾਂਗੀ, ਛੋਟੀ ਭਾਬੀ ਕਹਿ ਦਾਂਗੀ।
ਵੱਡੀ ਭਾਬੀ ਕਹਿਣਾ।
ਨਹੀਂ, ਵੱਡੀ ਭਾਬੀ ਮੇਰੀ ਜਸਬੀਰ।
ਫਿਰ ਮੈਂ ਤੈਨੂੰ ਸੂਟ ਨਹੀਂ ਵਿਖਾਣਾ ਆਪਣਾ?
ਸੂਟ?
ਹਾਂ।
ਚੱਲ ਭਾਬੀ ਜੀ, ਹਾਂਜੀ ਦੱਸੋ ਕਿਹੜਾ ਸੂਟ ਹੈਗਾ ਜੇ?
ਮੈਂ ਨਾ ਆਨਲਾਈਨ ਸੂਟ ਮੰਗਾਏ ਆ ਦੋ ਤਿੰਨ, ਇੰਨੇ ਸੋਹਣੇ, ਬੜੇ ਹੀ ਸੋਹਣੇ। ਮੈਂ ਕਿਹਾ, ਹਾਂ, ਮੈਂ ਕਿਹਾ ਮੰਜੂ ਨੂੰ ਦਿਖਾਵਾਂਗੀ, ਮੰਜੂ ਨੂੰ ਪਸੰਦ ਆਣਗੇ।
ਤੁਹਾਡਾ ਤੇ ਇਹ ਵੀ ਸੂਟ ਬੜਾ ਸੋਹਣਾ ਜੇ।
ਹਾਏ ਹਾਏ, ਇਹ ਤੇ ਹੁਣ ਖਰਾਬ ਹੋਇਆ। ਇਹ ਤੇ ਤੇਰਾ ਸੋਹਣਾ ਈ।
ਸੋਹਣਾ?
ਨਹੀਂ, ਮੇਰੀ ਗੱਲ ਸੁਣ, ਕਿਹੜੇ ਵਿਆਹ ਤੇ ਗਈਆਂ ਸੋ?
ਇਹ ਉਹ ਹੈਗਾ ਸੀ ਸਾਡੇ ਰਿਸ਼ਤੇਦਾਰਾਂ ਚੋਂ ਵਿਆਹ ਕਿਸੇ ਦਾ, ਉਹਨਾਂ ਨੇ ਸਾਰਿਆਂ ਨੂੰ ਦਿੱਤੇ, ਮੈਂ ਵੀ ਪਾ ਲਿਆ।
ਚੰਗਾ ਕੀਤਾ ਈ।
ਵਧੀਆ ਕੀਤਾ ਨਾ?
ਆਹੋ, ਤੈਨੂੰ ਮੈਂ ਸੂਟ ਵਿਖਾਵਾਂ?
ਹਾਂ, ਦਿਖਾਓ।
ਆ ਵੇਖ, ਮੈਂ ਤੈਨੂੰ ਸੂਟ ਵਿਖਾਨੀ ਆ। ਕਿੰਨੇ ਸੋਹਣੇ ਸੂਟ ਨੀ।
ਹਾਂ, ਬੜੇ ਸੋਹਣੇ ਹੈਗੇ।
ਆ ਦੇਖ।
ਹਾਂ, ਇਹ ਤੇ ਬੜਾ ਸੋਹਣਾ ਸੂਟ ਨਹੀਂ, ਪ੍ਰਿੰਟ ਤੇ ਵਧੀਆ ਵੈ।
ਪ੍ਰਿੰਟ ਕਿੰਨਾ ਸੋਹਣਾ ਈ।
ਤੇ ਜਿਹੜਾ ਤੁਸੀਂ ਸੂਟ ਮੰਗਵਾਉਂਦੇ ਹੋ, ਤੁਹਾਡਾ ਸੂਟ ਬਣ ਜਾਂਦਾ ਨਾ ਸਾਰਾ?
ਹਾਂ।
ਛੋਟਾ ਤਾਂ ਨਹੀਂ ਹੁੰਦਾ?
ਨਾ ਨਾ, ਸਮਝ ਕੱਪੜਾ ਬਚਦਾ ਵੀ ਵਿੱਚੋਂ।
ਅੱਛਾ।
ਆਹੋ, ਕੋਈ ਵੀ ਦਿੱਕਤ ਨਹੀਂ ਆਂਦੀ। ਜੇ ਕੁਛ ਹੋ ਵੀ ਜਾਏ 19-21 ਤੇ ਵਾਪਸੀ ਭੇਜ ਦੇ, ਵਾਪਸੀ ਹੋ ਜਾਂਦਾ।
ਅੱਛਾ, ਵਾਪਸ ਹੋ ਜਾਂਦਾ ਵਾ?
ਵਾਪਸੀ ਵੀ ਹੋ ਜਾਂਦਾ।
ਪਰ ਨਹੀਂ, ਮੈਂ ਨਾ, ਮੈਂ ਕਿਉਂ ਆਪਣੇ ਕੋਲੋਂ ਪੈਸੇ ਖਰਚਾਂ, ਮੈਂ ਮਾਤਾ ਦਾ ਸਿਰ ਖਾਨੀ ਆ, ਮਾਤਾ ਨੂੰ ਕਹਿੰਨੀ ਮੈਨੂੰ ਸੂਟ ਮੰਗਵਾ ਕੇ ਦੇ।
ਮਾਤਾ ਨੂੰ ਕਹਿ।
ਨਾਲੇ ਸਾਰੀ ਰਾਤ ਮਾਤਾ ਮੋਬਾਈਲ ਤੇ ਵੇਖਦੀ ਰਹਿੰਦੀ ਆ, ਉਹਨੇ ਝੱਟ ਕੱਢ ਲੈਣੇ ਸੂਟ ਤੇ ਮੈਨੂੰ ਮੰਗਵਾ ਦੇਣੇ ਆ।
ਸਹੀ ਹੈ ਸਮਾਂ ਦੀ। ਹੁਣ ਗਰਮੀਆਂ ਆਂਦੀਆਂ ਪਈਆਂ ਨੇ ਨਾ, ਚਾਰ ਪੰਜ ਸੂਟ ਮੰਗਾ ਲੈ।
ਚਾਰ ਪੰਜ? ਮੈਂ
ਉੱਥੇ ਇੱਕ ਕੁੜੀ ਹੈਗੀ, ਬੜੇ ਸੋਹਣੇ ਸੂਟ ਸੀਂਦੀ ਏ। ਆਪਾਂ ਦੋਨੋਂ ਜਣੀਆਂ ਚੱਲਾਂਗੀਆਂ ਤੇ ਜਾ ਕੇ ਸੂਟ ਸੀਪਣੇ ਦੇ ਆਵਾਂਗੀ।
ਇਹ ਗੱਲ ਤੁਸੀਂ ਬਿਲਕੁਲ ਸਹੀ ਕੀਤੀ। ਸੂਟ ਮਾਤਾ ਕੋਲੋਂ ਮੰਗਵਾ ਲੈਣੇ ਆ, ਸਿਪਣੇ ਤੁਹਾਡੇ ਨਾਲ ਮੈਂ ਦੇ ਆਣੇ ਜਾ ਕੇ।
ਹੋਰ।
ਹੈ ਨਾ ਭਾਬੀ ਜੀ?
ਵਧੀਆ, ਗਰਮੀ ਹੈਗੀ ਏ, ਇਹਨੂੰ ਵਧੀਆ ਵਧੀਆ, ਸਵੇਰੇ ਹੋਰ, ਦੁਪਹਿਰੀ ਹੋਰ, ਰਾਤੀ ਹੋਰ, ਸ਼ਾਮੀ ਹੋਰ।
ਵੈਸੇ ਯਾਰ ਤੁਹਾਡੀ ਤੇ ਗੱਲ ਬਿਲਕੁਲ ਸਹੀ ਹੈ। ਘਰ ਤੇ ਮੈਂ ਪਜਾਮਾ ਟੀ-ਸ਼ਰਟ ਹੀ ਪਾ ਛੱਡਦੀ ਆ ਤੇ ਕਿਤੇ ਜਾਣਾ ਹੋਵੇ ਉਦੋਂ ਸਾਦਾ ਸੂਟ ਪਾਨੀ ਆ।
ਨਹੀਂ, ਘਰ ਤੂੰ ਸੋਹਣਾ ਸੂਟ ਪਾਈ ਰਹੇ, ਜਦੋਂ ਕਿਤੇ ਆਣਾ ਜਾਂਦਾ ਤੂੰ ਸ਼ਦਾਈਆਂ ਵਾਂਗੂ ਬਣ ਜਾਨੀ।
ਇਹ ਗੱਲ ਤੇ ਸਹੀ ਹੈ, ਮਾਤਾ ਮੈਨੂੰ ਜਿਹੜਾ ਦਿੰਦੀ ਮੈਂ ਉਹੀ ਪਾ ਲੈਂਦੀ ਆ, ਪਰ ਹੁਣ ਮੈਂ ਮਾਤਾ ਨੂੰ ਕਹਿ ਦੇਣਾ ਮੈਨੂੰ ਇਕੱਠੇ 10-12 ਸੂਟ ਲੈ ਦੇ।
ਹੋਰ ਕੀ, ਕਹਿ ਨਾ ਲੈ ਕੇ ਦਵੇ, ਆਪ ਤੇ ਵੰਨ ਸਵੰਨੇ ਪਾਈ ਫਿਰਦੀ ਏ।
ਇਹ ਗੱਲ ਸਹੀ ਜੇ, ਨਾਲੇ ਮਾਤਾ ਕੋਲ ਮੋਬਾਈਲ ਵੀ ਵੱਡਾ ਹੈਗਾ ਵਾ, ਤੇ ਮੈਂ ਮਾਤਾ ਨੂੰ ਕਹਿਣਾ ਮੋਬਾਈਲ ਖੋਲ ਤੇ ਸੂਟ ਦੇਖ ਸਿਮਰਨ ਆਂਟੀ, ਉਹ ਆਂਟੀ ਨਹੀਂ ਕਹਿਣਾ, ਭਾਬੀ, ਸਿਮਰਨ ਭਾਬੀ, ਕਿ ਸਿਮਰਨ ਭਾਬੀ ਆਏ ਸੀ ਤੇ ਉਹ ਕਹਿ ਕੇ ਗਏ ਸੂਟਾਂ ਵੱਲੋਂ, ਤੇ ਮੰਮੀ ਨੇ ਹੁਣੇ ਆਣਾ ਵਾ ਤੇ ਤੁਸੀਂ ਮੰਮੀ ਨੂੰ ਮਿਲ ਲੈਣਾ।
ਆਹੋ, ਮੈਂ ਮਿਲ ਲਾਂਗੀ। ਤੇ ਤੂੰ ਤੇਰੇ ਸੂਟਾਂ ਦੀ ਗੱਲ ਤੂੰ ਆਪੇ ਕਰੀਂ, ਮੈਂ ਨਹੀਂ ਉਹ ਕਰਨੀ।
ਠੀਕ।
ਫਿਰ ਪਤਾ ਕੀ ਕਹੇਗੀ? ਰਾਜ ਭੈਣ ਜੀ, ਤੈਨੂੰ ਪਤਾ ਅੱਗੇ ਕਿਵੇਂ ਨੇ, ਉਹਨਾਂ ਕਹਿਣਾ, ਇਹ ਆਈ ਹੈ ਮੇਰੀ ਨੂੰਹ ਨੂੰ ਪੜ੍ਹਾ ਕੇ ਗਈ ਹੈ ਪੱਟੀ, ਫਿਰ ਤੈਨੂੰ ਕੁੱਟੇਗੀ ਆ।
ਠੀਕ ਹੈ ਸਿਮਰਨ ਆਂਟੀ।
ਠੀਕ ਹੈ ਨਾ? ਫਿਰ ਆਂਟੀ ਕੀ ਆਈ?
ਓ ਭਾਬੀ, ਸਿਮਰਨ ਭਾਬੀ ਮੈਨੂੰ ਸੂਟ ਦਿਖਾ ਗਈ।
ਮੈਂ ਤੇਰੇ ਸੂਟ ਵਾਪਸੀ ਕਰਾਊਂ, ਵੇਖੀਂ।
ਮੈਂ ਮਾਤਾ ਨੂੰ ਕਹਿ ਦੇਣਾ, ਤੁਸੀਂ ਕਿੱਥੋਂ ਮੈਨੂੰ ਤੁਸੀਂ ਰਸਤਾ ਦੱਸ ਦਿੱਤਾ, ਠੀਕ ਹੈ, ਮੈਂ ਮਾਤਾ ਨੂੰ ਕਹਿਣਾ ਸੂਟ ਲੈ ਦੇਣੇ। ਚਲ ਬਸ ਹੁਣ ਠੀਕ ਹੈ।
ਚੱਲਾਂ?
ਹੈਂ, ਜਾਓ।
ਕੀ ਬਣਾਇਆ ਜੀ ਸਬਜ਼ੀ?
ਸਬਜ਼ੀ ਮੈਨੂੰ ਆਪ ਨਹੀਂ ਪਤਾ ਕੀ ਬਣਾਇਆ, ਮਾਤਾ ਨੇ ਹੀ ਬਣਾਇਆ ਜੋ ਬਣਾਇਆ ਵਾ।
ਤੂੰ ਨਹੀਂ ਬਣਾਉਂਦੀ?
ਨਹੀਂ, ਮੈਂ ਬਣਾਨੀ, ਸਾਰਾ ਕੰਮ ਮੈਂ ਕਰਦੀ, ਮੈਂ ਕਿਉਂ ਨਹੀਂ ਕਰਦੀ? ਪਰ ਅੱਜ ਮਾਤਾ ਨੇ ਬਣਾਈ ਹੈ ਨਾ, ਮੈਨੂੰ ਨਹੀਂ ਪਤਾ ਹੈਗਾ। ਹਾਂ।
ਚਲੋ ਠੀਕ ਹੈ ਫਿਰ, ਮਾਤਾ ਨੂੰ ਸੂਟ ਕਹਿ ਲਈਂ ਤੇ ਜਾ ਕੇ ਕੱਲ੍ਹ ਸੀਪਨੇ ਦੇ ਆਵਾਂਗੇ, ਮੈਂ ਵੀ ਦੇਣ ਜਾਣਾ, ਤੇਰੇ ਵੀ ਦੇ ਆਊਂ, ਠੀਕ ਹੈ? ਆਹੋ।
ਭਾਬੀ, ਮੈਨੂੰ ਭਾਬੀ ਕਹਿ, ਸਿਮਰਨ ਆਂਟੀ ਹੋਈ ਕਹਿਣਾ, ਭਾਬੀ ਕਹਿ ਇੱਥੇ, ਬੜੀ ਸੋਹਣੀ ਜਿਹੜੀ ਭਾਬੀ ਕਹਿਣਾ। ਹੁਣ ਮੈਂ ਮਾਤਾ ਦਾ ਸਿਰ ਖਾਵਾਂ ਜਾ ਕੇ। ਮਾਤਾ, ਆ ਗਏ ਹੋ?
ਮੈਂ ਤੇ ਇੱਥੇ ਹੀ ਆ, ਮੈਂ ਕਿੱਥੋਂ ਆਉਣਾ?
ਹਾਏ ਹਾਏ, ਤੁਸੀਂ ਤੇ ਹੈ ਹੀ ਨਹੀਂ ਸੀ ਘਰ, ਪਤਾ ਨਹੀਂ ਕਿੱਧਰ ਗਏ ਹੋ। ਸਿਮਰਨ ਆਂਟੀ, ਉਹ ਸੱਚ ਆਂਟੀ ਨਹੀਂ, ਸਿਮਰਨ ਭਾਬੀ ਆਈ ਸੀ।
ਸਿਮਰਨ ਭਾਬੀ? ਉਹ ਕਿਹੜੀ ਭਾਬੀ?
ਹਾਏ ਮਾਤਾ, ਤੇਰੀ ਸਕੀ ਸਹੇਲੀ ਹੈਗੀ ਐ।
ਉਹ ਤੂੰ ਉਹਦੇ ਸਿਮਰਨ?
ਆਹੋ, ਉਹੀਓ ਸਿਮਰਨ, ਜਿਹਦੇ ਬਗੈਰ ਤੂੰ ਇੱਕ ਮਿੰਟ ਨਹੀਂ ਰਹਿੰਦੀ।
ਅੱਛਾ।
ਹਾਏ ਮੇਰੀ ਸਿਮਰਨ, ਹਾਏ ਮੇਰੀ ਸਿਮਰਨ, ਹੁਣ ਸਿਮਰਨ ਨੂੰ ਭੁੱਲ ਗਈ ਐ।
ਮੈਂ ਨਹੀਂ ਭੁੱਲੀ, ਤੂੰ ਸਿਮਰਨ ਆਂਟੀ ਤੋਂ ਸਿਮਰਨ ਭਾਬੀ ਬਣਾਉਣ ਡਈ ਏਂ। ਤੇ ਜੇ ਉਹ ਮੇਰੀ ਸਹੇਲੀ ਹੈ ਤੇ ਤੇਰੀ ਆਂਟੀ ਲੱਗਣੀ ਨਾ ਉਹ।
ਤਾਂ ਮੈਂ ਮੈਂ ਕਿਹਾ ਸੀ ਉਹਨੂੰ ਆਂਟੀ, ਕਹਿੰਦੀ ਮੈਨੂੰ ਆਂਟੀ ਨਾ ਕਹਿ, ਮੈਨੂੰ ਭਾਬੀ ਕਹਿ।
ਭਾਬੀ ਕਿੱਥੋਂ ਲੱਗ ਗਈ?
ਚੱਲ ਮਾਤਾ, ਸਾਰੀਆਂ ਗੱਲਾਂ ਛੱਡ, ਮੇਰੀ ਗੱਲ ਸੁਣ, ਤੇਰਾ ਮੋਬਾਈਲ ਨਾ ਬਹੁਤ ਸੋਹਣਾ ਹੈਗਾ ਈ ਤੇ ਸਿਮਰਨ ਭਾਬੀ ਵਰਗਾ ਹੀ ਹੈਗਾ ਵਾ।
ਕੋਈ ਨੀ।
ਉਹਦੇ ਚੋਂ ਨਾ ਉਹ ਕੱਢ, ਸੂਟ ਬੜੇ ਸੋਹਣੇ ਨਿਕਲਦੇ ਈ ਉਹਦੇ ਚੋਂ।
ਮੋਬਾਈਲ ਚੋਂ ਸੂਟ ਨਹੀਂ ਨਿਕਲਦੇ।
ਹਾਏ ਨਿਕਲਦੇ ਐ, ਉਹਨੇ ਸਿਮਰਨ ਭਾਬੀ ਨੇ ਮੈਨੂੰ ਦਿਖਾਏ, ਕਹਿੰਦੀ ਮੰਜੂ, ਇਹ ਵੇ ਮੈਂ ਸੂਟ ਮੰਗਵਾਨੀ ਐ ਤੇ ਇਹਦੇ ਵਿੱਚੋਂ ਨਿਕਲਦੀ, ਪਤਾ ਨਹੀਂ ਕਿਹੜੀ ਐਪ ਹੈਗੀ ਐ, ਤੇ ਕਹਿੰਦੀ ਤੇਰੀ ਸੱਸ ਬੜੇ ਸੋਹਣੇ ਕੱਢ ਲੈਂਦੀ ਐ।
ਅੱਛਾ, ਮੈਂ ਵੀ ਕੁਛ ਕਰਦੀ ਹਾਂ।
ਹਾਂ, ਉਹ ਆਹੋ।
ਮੈਂ ਸੂਟ ਹੀ ਕੱਢਦੀ ਹਾਂ। ਹਾਂ, ਤੂੰ ਸੂਟਾਂ ਦਾ ਕੀ ਮਤਲਬ ਹੈ? ਮੈਨੂੰ ਸੁਣਾਉਣ ਦੀ ਕਹਾਣੀ ਨਾ ਪਾ, ਸਹੀ ਸਹੀ ਦੱਸ ਜੋ ਦੱਸਣਾ।
ਕਹਾਣੀ ਨਹੀਂ ਪਾਂਦੀ ਵੀ, ਸਹੀ ਸਹੀ ਗੱਲ ਇਹ ਹੈਗੀ, ਮੈਨੂੰ ਸੂਟ ਮੰਗਵਾ ਦੇ।
ਉਹ ਜਿਹੜੇ ਇਹ ਤੇ ਆਰਡਰ ਕਰਦੀਆਂ ਉਹ?
ਪੰਜ ਛੇ। ਹਾਂ ਹਾਂ, ਉਹੀ ਉਹੀ। ਬੜੇ ਬੜੇ ਸੋਹਣੇ ਰੰਗ ਹੈਗੇ ਵੀ ਸਸਤੇ, ਕਹਿੰਦੇ ਕੱਪੜਾ ਵੀ ਪੂਰਾ ਨਿਕਲਦਾ। ਮੈਂ ਕਿਹਾ ਆਉਂ ਕਰ, ਪੰਜ ਛੇ ਮੈਨੂੰ ਮੰਗਵਾ ਦੇ, ਦੋ ਤੂੰ ਆਪਣੇ ਮੰਗਵਾ ਲੈ।
ਅੱਛਾ, ਬੜੀ ਚਲਾਕ ਹੈ। ਪੰਜ ਛੇ ਆਪਣੇ, ਦੋ ਮੇਰੇ।
ਹਾਂ।
ਅੱਗੇ ਤੇਰੇ ਕੋਲ ਸੂਟ ਘੱਟ ਆ?
ਹੈ ਹੀ ਨਹੀਂ, ਅੱਗੋਂ ਗਰਮੀਆਂ ਆਣ ਡੀਆਂ, ਮੋਟੇ ਮੋਟੇ ਸੂਟ ਐ ਵੇ, ਤੇ ਹੁਣ ਤੇ ਚੁੰਨੀ ਵੀ ਪਾਟ ਗਈ ਇਹਦੀ। ਐ ਵੇ, ਇਹ ਦੇ, ਮੈਂ ਤੇ ਸੋ ਹੁਣ ਕੈਂਚੀ ਨਾਲ ਕੱਟੇ, ਸਾਰਾ ਮੇਰੇ ਖਰਾਬ ਹੋ ਗਏ।
ਨਹੀਂ, ਸੂਟ ਥੋੜੀ ਵਿਖਾਲਣ ਡਈ ਆ, ਦੂਜੇ ਵੀ ਵਿਖਾਲ ਜਿਹੜੇ ਬਕਸੇ 'ਚ ਰੱਖੇ, ਜਿਹੜੇ ਅਲਮਾਰੀਆਂ 'ਚ ਰੱਖੇ ਆ।
ਉਹ ਸਰਦੀਆਂ ਵਾਲੇ ਹੈਗੇ, ਅੱਗੋਂ ਗਰਮੀਆਂ ਆਣ ਡੀਆਂ, ਤੂੰ ਮੇਰੀ ਗੱਲ ਸੁਣਦੀ ਨਹੀਂ ਪਈ। ਹੁਣ ਤੇ ਮੈਂ ਆਰਾਮ ਨਾਲ ਬੋਲਦੀ ਪਈ ਆ, ਐਵੇਂ ਮੈਨੂੰ ਕਲਪਾਣ ਲੱਗੀ ਆ।
ਮੈਂ ਪਾਗਲ ਆਂ, ਤੈਨੂੰ ਕਲਪਾਣ ਡਈ ਆ?
ਮੈਂ ਨਹੀਂ ਤੁਹਾਨੂੰ ਪਾਗਲ ਕਹਿੰਦੀ, ਮੈਨੂੰ ਕੀ ਪਤਾ ਪਾਗਲ ਕੌਣ ਹੈ ਜਾਂ ਕੌਣ ਨਹੀਂ। ਮੈਂ ਇਸ ਲਈ ਮੈਂ ਸਹੀ
ਬੋਲੀ ਤਾਂ ਤੂੰ ਜਾਣ ਡਈ ਆ ਤੇ ਕਹਿਣ ਡਈ ਮੈਨੂੰ ਕਲਪਾਣ ਡਈ, ਕਲਪਾਣ ਤਾਂ ਤੂੰ ਮੈਨੂੰ ਡਈ ਆ। ਕੰਮ ਕਾਰ ਕੋਈ ਹੈ ਨਹੀਂ ਤੈਨੂੰ, ਸੂਟ ਲੈ ਦੇ, ਕਦੀ ਮੈਂ ਉਹ ਕਿੱਟੀ ਖੇਡਣ ਜਾਣਾ ਈ, ਕਦੀ ਮੈਂ ਕੁਛ ਕਰਨਾ ਈ। ਤੂੰ ਨਿਆਣੀ ਐ, ਇਹੋ ਜਿਹੀਆਂ ਗੱਲਾਂ ਕਰਦੀ ਐ? ਸਿਆਣੀ ਬਣ ਕੇ ਸਿਆਣਿਆਂ ਵਾਲੀ ਗੱਲਾਂ ਕਰਿਆ ਕਰ।
ਤੇ ਸਿਆਣੀਆਂ ਵਾਲੀ ਗੱਲਾਂ ਕਰਦੀ, ਸਿਆਣੇ ਸੂਟ ਪਾਉਂਦੇ, ਨਿਆਣੇ ਸੂਟ ਪਾਉਂਦੇ, ਨਿਆਣੇ ਦੇ ਕੱਪੜੇ ਪਾਉਂਦੇ ਆ।
ਕੱਪੜੇ ਪਾਉਂਦੇ ਆ।
ਆਹੋ।
ਕਦੀ ਮੈਂ
ਮਾਤਾ ਵੇ, ਤੂੰ ਮੇਰੀ ਬਹੁਤ ਵਧੀਆ ਮਾਂ ਹੈਗੀ ਏਂ, ਤੂੰ ਮੇਰੀ ਬਹੁਤ ਵਧੀਆ ਸੱਸ ਹੈਗੀ। ਤੇਰੀਆਂ ਮੈਂ ਲੱਤਾਂ ਘੁੱਟ ਦਿੰਨੀ ਆ।
ਇਹਨੂੰ ਆਂਹਦੇ ਫੱਫੀ ਕੁੱਟਣੀ।
ਉਹ ਵੀ ਕੋਈ ਕੋਈ ਕਰਦਾ, ਹਰ ਇੱਕ ਕੋਈ ਨਹੀਂ ਕਰਦਾ। ਸਾਰੇ ਮੇਰੇ ਵਰਗੇ ਬਣ ਜਾਣ ਤੇ ਰੋਏ ਹੀ ਨਾ ਕਿਸੇ ਨੂੰ। ਫੱਫੇ ਕੁੱਟਣੀ ਵੀ ਕੋਈ ਕੋਈ ਕਰ ਸਕਦਾ ਹੈ, ਰੋਂਦਿਆਂ ਨੂੰ ਵੀ ਕੋਈ ਕੋਈ ਹਸਾਂਦਾ ਮਾਤਾ।
ਠੀਕ ਹੈ, ਚੱਲ ਠੀਕ ਹੈ, ਮੈਂ ਤੈਨੂੰ ਲੈ ਦਿੰਨੀ ਆ ਸੂਟ। ਹੁਣ ਘਰ ਦਾ ਕੰਮ ਕਾਰ ਤੇ ਵੇਖ ਲੈ।
ਕੰਮ?
ਆਹੋ।
ਕੰਮ ਕੁਮ ਨਹੀਂ ਮੈਂ ਅਜੇ ਕਰਨਾ, ਪਹਿਲਾਂ ਮੈਨੂੰ ਸੂਟ ਲੈ ਦੇ, ਫਿਰ ਮੈਂ ਸਾਰਾ ਹੀ ਕੰਮ ਕਰ ਦਾਂਗੀ।
ਸੂਟ ਮੇਰੇ ਹੱਥ 'ਚ ਪਏ ਵੀ ਤੈਨੂੰ ਜਿਹੜੇ ਫੜਾ ਦਾਂ? ਜਾ ਕੇ ਲਿਆ ਕੇ ਦਊਂਗੀ ਨਾ। ਕੰਮ ਧੰਦਾ ਕਰਨਾ ਕਿ ਨਹੀਂ? ਰੋਟੀ ਪਾਣੀ ਪਕਾ, ਰਾਤ ਨੂੰ ਖਾਣਾ ਕੀ ਆ? ਵਰਤ ਰੱਖਣਾ ਈ?
ਹਾਏ, ਉਹ ਜੋ ਰਾਤ ਨੂੰ ਖਾਣੀ ਹੈ, ਹਜੇ ਸ਼ਾਮ ਪਈ ਹੈ ਸਾਰੀ, ਮੈਨੂੰ ਸੂਟ ਲੈ ਦੇ ਪਹਿਲਾਂ।
ਸਬਜ਼ੀ ਤੇ ਚਾੜ੍ਹ ਲਾ, ਮੈਂ ਪਤਾ ਕਰਦੀ ਆ ਸੂਟਾਂ ਦਾ ਵੀ, ਸੂਟਾਂ ਲੈ ਦੇਣੀ, ਸੂਟ ਤੇ ਨਹੀਂ ਮਾਰਿਆ ਜਾਂਦੀ। ਆ ਲੈ। ਆ ਜਾਓ ਭੈਣ ਜੀ, ਆ ਜਾਓ।
ਰਾਜ ਭੈਣ ਜੀ।
ਆ ਜਾਓ ਭੈਣ ਜੀ, ਅੰਦਰ ਹੀ।
ਹੌਲੀ ਬੋਲ, ਪਹਿਲਾਂ ਸੂਟ ਤੇ ਲੈ ਦੇ।
ਸਭ ਕੁਛ ਮਿਲੂਗਾ।
ਜਸਵੀਰ ਦੀਦੀ।
ਹਾਂ, ਸਤਿ ਸ਼੍ਰੀ ਅਕਾਲ ਭੈਣ ਜੀ, ਸਤਿ ਸ਼੍ਰੀ ਅਕਾਲ। ਆਹ ਫੜਿਓ ਚਾਬੀ ਰਾ।
ਕਿੱਥੇ ਚੱਲੀ?
ਗੋਲਡੀ ਆਊਗਾ ਨਾ ਤੇ ਕਿਰਨ ਆਊਗੀ, ਉਹਨਾਂ ਨੂੰ ਚਾਬੀ ਦੇ ਦਿਓ।
ਤੇ ਕਿੱਥੇ ਚੱਲੇ, ਕਿੱਥੇ ਹੋ?
ਮੈਂ ਚੱਲੀ ਬਾਜ਼ਾਰ। ਕਹਿੰਦੇ ਆ ਕਿ ਸਾਰੇ ਸਰਦੀਆਂ ਦੇ ਮਾਲ ਦੀ ਉਹਨਾਂ ਨੇ ਸੇਲ ਲਾਤੀ ਆ, ਜਿਹੜੀ ਚੀਜ਼ 1000 ਰੁਪਏ ਦੀ ਸੀ, ਉਹ 300 ਰੁਪਏ ਦੀ ਦੇਣ ਡਏ ਆ।
ਹਾਂ।
ਤੇ ਮੈਂ ਕਿਹਾ, ਲੈ, ਕੱਪੜੇ ਕੇ ਪਾਈ ਦੇ ਤੇ ਹੈਗੇ ਆ, ਐਸ ਤਰ੍ਹਾਂ ਕਰਦੀ, ਜਾ ਕੇ ਸੇਲ ਚੋਂ ਕੱਪੜੇ ਫੜ ਲਿਆਨੀ ਆ, ਤੇ ਜਦੋਂ ਚੜ੍ਹਦਾ ਸਿਆਲ ਆਊਗਾ ਤੇ ਉਦੋਂ ਪਾਣੇ ਸ਼ੁਰੂ ਕਰ ਦੇਵਾਂਗੇ ਆਪਾਂ।
ਮਾਤਾ, ਇਹ ਤੇ ਗੱਲ ਹੀ ਬੜੀ ਵਧੀਆ। ਜਸਵੀਰ ਦੀਦੀ, ਮੈਂ ਵੀ ਚਲਦੀ ਤੁਹਾਡੇ ਨਾਲ।
ਮੈਂ ਕਹਿੰਦੀ ਚੱਲ।
ਚੱਲ ਮਾਤਾ, ਪੈਸੇ ਦੇ ਦੇ, ਮੈਂ ਨਾ ਲੈਣੀ ਜਾ ਕੇ 300-300 ਰੁਪਏ ਦਾ ਸੂਟ ਦਾ।
ਮੇਰੀ ਗੱਲ ਸੁਣ ਮੰਜੂ, 700 ਰੁਪਈਆ ਬਚਦਾ ਈ।
ਆਹੋ।
ਮੈਂ ਅੱਛਾ, ਨਾਲ ਹੀ ਫਿਰ ਉੱਥੇ ਭਾਂਡਿਆਂ ਦੀ ਵੀ ਸੇਲ ਲੱਗੀ ਆ।
ਅੱਛਾ।
ਨਹੀਂ, ਪੁਰਾਣੇ ਸਾਰੇ ਭਾਂਡੇ ਉਹਨਾਂ ਨੇ ਕੱਢ ਕੇ ਬਾਹਰ ਲਾ ਤੇ ਨਵਾਂ ਸਟਾਕ ਪਾਇਆ ਈ। ਕਹਿੰਦੇ ਜਿਹੜਾ ਸੈੱਟ 500 ਰੁਪਏ ਦਾ ਸੀ ਨਾ, ਉਹ ਸੈੱਟ 100-100 ਰੁਪਏ ਦਾ ਦੇਣ ਡਏ ਆ। ਤੇ ਮੈਂ ਭਾਂਡੇ ਵੀ ਲੱਗੀ ਲਿਆਣ।
ਮਾਤਾ, ਜਸਬੀਰ ਦੀਦੀ ਬਿਲਕੁਲ ਸਹੀ ਕਹਿੰਦੇ, ਸਾਡੇ ਵੀ ਪੁਰਾਣੇ ਭਾਂਡੇ ਹੈਗੇ ਨਾ, ਉਹ ਬਾਹਰ ਸੁੱਟ ਦਿੰਦੇ ਆ। ਚਲੋ ਦੀਦੀ, ਤੁਹਾਡੇ ਨਾਲ ਮੈਂ ਚਲਦੀ ਆ, ਸਾਰੇ ਨਵੇਂ ਭਾਂਡੇ ਲੈ ਆਨੇ ਆ ਜਾ ਕੇ।
ਜਸਬੀਰ, ਚਾਬੀ ਆ ਗਈ ਆ?
ਹਾਂਜੀ।
ਚੱਲ ਕਰ, ਤੂੰ ਚੱਲ, ਤੇ ਫਿਰ ਮੈਂ ਵੇਹਨੀ ਕੀ ਕਰਨਾ।
ਮੇਰਾ ਤਾਂ ਮੰਜੂ ਕੋਲ ਬਹਿਣ ਨੂੰ ਦਿਲ ਬੜਾ ਕਰਦਾ। ਕੋਈ ਗੱਲ ਨਹੀਂ, ਸੇਲ ਕਹਿੰਦੇ ਹਫਤਾ ਪੂਰੀ ਚੱਲਣੀ ਆ।
ਮੰਜੂ।
ਮਾਤਾ।
ਸਿਮਰਨ ਵੇਖੇ ਨੀ ਸੂਟ ਕਿੱਡੇ ਸੋਹਣੇ ਪਾਉਂਦੀ ਓ।
ਆਹੋ, ਮੈਂ ਮਾਤਾ ਨੂੰ ਕਿਹਾ ਵੈ, ਉਹ ਸਿਮਰਨ ਦੀ ਆਈ ਸੀ, ਮੇਰੇ ਮੂੰਹੋਂ ਨਿਕਲ ਗਿਆ ਆਂਟੀ। ਕਹਿੰਦੀ ਮੈਂ ਤੈਨੂੰ ਆਂਟੀ ਨਜ਼ਰ ਆਣ ਡਈ ਆਂ? ਫਿਰ ਮੈਂ ਕਿਹਾ ਨਹੀਂ ਨਹੀਂ, ਭਾਬੀ, ਭਾਬੀ, ਠੀਕ ਹੈ ਭਾਬੀ।
ਨਹੀਂ, ਉਹ ਭਾਬੀ ਕਿਹਾ ਬੜੀ ਖੁਸ਼ ਹੁੰਦੀ ਓ।
ਆਹੋ, ਹੱਸ ਪਈ ਸੀ ਉਹ। ਮੈਂ ਕਿਹਾ ਹੱਸ, ਰੋਈਦਾ ਨਹੀਂ ਹੁੰਦਾ, ਹੱਸੀਦਾ ਹੁੰਦਾ ਵੈ। ਮੈਂ ਘਰ ਜਾ ਕੇ ਆਹ ਕੰਮ ਕਰਨਾ, ਮੈਂ ਘਰ ਜਾ ਕੇ ਆਹ ਕੰਮ ਕਰਨਾ। ਮੈਂ ਕਿਹਾ ਕਰਦੀ ਰਹੇਗੀ ਕੰਮ, ਪਹਿਲਾਂ ਤੂੰ ਉੱਧਰ ਤੇ ਬਹਿ ਮੇਰੇ ਕੋਲ।
ਨਹੀਂ, ਉਹਨੂੰ ਛੱਡ ਪਰਾਂ ਕੰਮ ਨੂੰ, ਆਪਾਂ ਨਾਲੇ ਚਾਦਰਾਂ ਵਾਲੀ ਦੁਕਾਨ ਤੇ ਵੀ ਜਾਵਾਂਗੇ।
ਹੈਂ?
ਚਾਦਰਾਂ ਵੀ ਲੈ ਕੇ ਆਣੀਆਂ ਈ। ਨੀ ਗਰਮੀਆਂ ਵਾਲੀਆਂ ਚਾਦਰਾਂ ਪਹਿਲਾਂ, ਬਾਅਦ ਚ ਉਹੋ ਜਿਹੇ ਪ੍ਰਿੰਟ ਨਹੀਂ ਮਿਲਦੇ ਹੁੰਦੇ।
ਦੇਖ ਲੈ ਮਾਤਾ, ਸਭ ਤੋਂ ਪਹਿਲਾਂ ਨਾ ਮਾਤਾ ਦੇ ਕਮਰੇ 'ਚ ਚਾਦਰ
ਫਿਟੇ ਮੂੰਹ ਹੀ ਤੇਰਾ, ਫਿਟੇ ਮੂੰਹ।
ਹਾਏ।
ਜਿੰਨੇ ਲਾਇਆ ਗੱਲੀ, ਉਸੇ ਨਾਲ ਉੱਠ ਚੱਲੀ। ਜੇ ਸਿਮਰਨ ਆਈ ਤਾਂ ਸਿਮਰਨ ਨਾਲ ਤੁਰ ਪਓ, ਜੇ ਉਹ ਆਈ, ਕੀ ਉਹਦਾ ਨਾਂ? ਪੂਜਾ, ਉਹਦੀਆਂ ਗੱਲਾਂ ਕਰਨ ਡੈ ਪਈ। ਜੇ ਹੁਣ ਜਸਵੀਰ ਆਈ ਆ, ਹੁਣ ਇਹਦੇ ਨਾਲ ਤੁਰ ਪਈ ਆ। ਤੂੰ ਲਾਈ ਲੱਗ ਗਈ ਨੀ? ਹੈਂ? ਤੇਰਾ ਦਿਮਾਗ ਆਪਣਾ ਨਹੀਂ ਹੈਗਾ?
ਹੈਗਾ, ਹੈਗਾ, ਕਿਉਂ ਨਹੀਂ ਦਿਮਾਗ?
ਕੀ ਪਤਾ ਉਹਨੇ ਜਾਣਾ ਹੈ ਕਿ ਨਹੀਂ ਜਾਣਾ, ਉਹ ਤੈਨੂੰ ਭੜਕਾਉਣ ਡਈ ਅੱਗੇ ਆ ਕੇ।
ਤੇ ਮਾਤਾ ਪਾਗਲ ਹੈਗੀ ਹੈ ਕੋਈ? ਉਹਨੇ ਜਰਾ ਮੈਨੂੰ ਭੜਕਾਣਾ ਤੇ ਮੈਨੂੰ ਪਤਾ ਨਹੀਂ ਲੱਗਦਾ ਮੈਨੂੰ ਕੌਣ ਭੜਕਾਉਂਦਾ, ਕੌਣ ਨਹੀਂ।
ਸੇਲ ਲੱਗੀ ਆ, ਚਲੋ ਚੱਲੀਏ, ਭਾਂਡੇ ਵੇਚ ਗਏ, ਕੱਲ ਨੂੰ ਸਾਨੂੰ ਵੀ ਵੇਚ ਦੇਂਗੀ ਤੂੰ।
ਇਹ ਵੀ ਗੱਲ ਸਹੀ ਹੈ, ਬੁੱਢੇ ਬੰਦੇ ਰੱਖਦਾ ਕੌਣ, ਤੈਨੂੰ ਹੀ ਵੇਚ ਹੀ ਦਿੰਨੀ ਆ।
ਤੇਰਾ ਤੇ ਦਿਲ ਕਰੂਗਾ, ਤੂੰ ਤੇ ਘਰ ਦੀਆਂ ਸਾਰੀਆਂ ਚੀਜ਼ਾਂ ਵੇਚ ਦੇਂਗੀ ਤੇ ਰਹਿੰਦੇ ਖੁੰਦੇ ਸਾਨੂੰ ਵੀ ਵੇਚ ਦੇਂਗੀ ਵਿੱਚੇ ਹੀ।
ਇਹ ਤੇ ਗੱਲ ਮੈਂ ਸੋਚੀ ਹੀ ਨਹੀਂ, ਇਹ ਤੇ ਗੱਲ ਹੀ ਬੜੀ ਵਧੀਆ ਤੁਸੀਂ ਕਹਿਤੀ। ਸਹੀ ਗੱਲ ਹੈ, ਪੁਰਾਣੇ ਮਾਲ ਨੂੰ ਕੌਣ ਰੱਖਦਾ, ਨਵਾਂ ਲੈ ਆਵਾਂਗੀ। ਠੀਕ ਹੈ ਨਾ ਆਂਟੀ ਜੀ?
ਤੇ ਬਿਲਕੁਲ ਗੱਲ ਸਹੀ ਹੈ।
ਹਾਂ।
ਫਿਰ ਤੂੰ ਵੀ ਕਿਸੇ ਦਿਨ ਪੁਰਾਣੀ ਹੋਣਾ ਈ।
ਉਹ ਜਦੋਂ ਹੋਵਾਂਗੀ ਉਦੋਂ ਦੇਖੀ ਜਾਏਗੀ, ਹਜੇ ਤਾਂ ਮੈਂ ਨਵੀਂ ਆ ਨਾ।
ਇੱਕ ਤੇ ਆਹ ਮੋਟੋ ਜੀ ਆ ਕੇ ਜਾਨ ਖਾਂਦੀ ਰਹਿੰਦੀ ਆ, ਤੈਨੂੰ ਇਹਨੇ ਲਾ ਦੇਣੀ ਅੱਗ, ਆਪ ਇਹਨੇ ਜਾਣਾ ਨਹੀਂ, ਇਹਨੇ ਨਹੀਂ ਕੁਝ ਵੀ ਖਰੀਦਣਾ ਖਰੂਦਣਾ, ਇਹ ਖਾਲੀ ਲੋਕਾਂ ਨੂੰ ਭੜਕਾਉਂਦੀ ਆ ਵੀ ਭੜਕ ਜਾਣ, ਉੱਥੇ ਸੇਲ ਲੱਗੀ ਆ, ਉੱਥੇ ਸਸਤਾ ਮਿਲਣ ਡਿਆ ਵਾ, ਉੱਥੇ 100-100 ਦਾ ਸੂਟ ਮਿਲਣ ਡਿਆ ਵਾ। ਇਹਨੇ ਬਸ ਕਹਿਣ ਦਾ ਹੀ ਕੰਮ ਹੈ ਇਹਦਾ, ਜਾਣਾ ਜੂਣਾ ਇਹਨੇ ਕਿਤੇ ਨਹੀਂ ਹੈਗਾ। ਉਹ ਤੇਰੇ ਵਰਗੀਆਂ ਜਿਹੜੀਆਂ ਲਾਈ ਲੱਗਾ ਨਾ, ਉਹ ਤੁਰ ਪੈਂਦੀਆਂ, ਉਹ ਘਰ ਬੈਠੀਆਂ ਨੇ। ਤੁਸੀਂ ਪੈਸੇ ਖਰਚ ਕੇ ਆ ਜਾਣੇ, ਉਹਨੇ ਖਰਚਣਾ ਕੋਈ ਨਹੀਂ।
ਨਹੀਂ ਮਾਤਾ, ਉਹਦੇ ਘਰ ਜਾਓ, ਕਿੱਡਾ ਕਿੱਡਾ ਵਧੀਆ ਸਮਾਨ ਹੈਗਾ ਉਹਦੇ ਘਰ। ਤੈਨੂੰ ਮੈਂ ਸਹੀ ਗੱਲ ਦੱਸਾਂ, ਲਾਈ ਲੱਗ ਵੀ ਕੋਈ ਕੋਈ ਹੁੰਦਾ, ਹਰ ਇੱਕ ਕੋਈ ਨਹੀਂ ਹੁੰਦਾ, ਜਦੋਂ ਹੁੰਦਾ ਲਾਈ ਲੱਗ, ਲਾਈ ਲੱਗ, ਲਾਈ ਲੱਗ।
ਤੇਰੇ ਵਰਗਾ ਤੇ ਕੋਈ ਹੋਵੇ ਹੀ ਨਾ ਨਾ। ਲੈ ਨੀ ਭੈਣ ਚਾਬੀ ਫੜ, ਤੂੰ ਚੱਲ ਆਪਣੇ ਘਰ, ਆ ਜਾਣਾ ਤੇਰੇ ਮੁੰਡੇ ਨੇ ਤੇਰੇ ਬੈਠੇ ਬੈਠੇ, ਚੱਲ।
ਨਹੀਂ ਦੀਦੀ, ਮੈਂ ਤੁਹਾਡੇ ਨਾਲ ਚੱਲਾਂਗੀ, ਮਾਤਾ ਨੂੰ ਕੀ ਹੈ?
ਸੇਲ ਲੱਗੀ ਹੋਈ ਉੱਥੇ।
ਆਹੋ, ਤੂੰ ਸੇਲ ਹੀ ਦੱਸਣ ਆਉਣੀ ਹੈ, ਹੋਰ ਕੁਛ ਤਾਂ ਦੱਸਣ ਆਉਣੀ। ਤੇ ਵਹੁਟੀਆਂ ਨੂੰਹਾਂ ਨੂੰ ਭੜਕਾ ਕੇ ਗਾਂਹ ਜਾਨੀ ਹੈ, ਉਹ ਅਗਲੀਆਂ ਜਾਨ ਖਾਂਦੀਆਂ ਰਹਿੰਦੀਆਂ ਸੱਸਾਂ ਦੀਆਂ, ਸੱਸਾਂ ਨਾਲ ਕਲਪਦੀਆਂ ਰਹਿੰਦੀਆਂ ਉਹਨਾਂ ਨਾਲ।
ਜਾ ਮਾਤਾ, ਕਦੋਂ ਮੈਂ ਕਲਪੀ ਤੇਰੇ ਨਾਲ? ਇੱਕ ਸੂਟ ਮੰਗਿਆ ਵਾ ਤੇ ਮੈਂ ਹੁਣ ਸੂਟ ਰਹਿਣ ਦਿੱਤੇ ਆ ਤੇ ਮੈਂ ਕਿਹਾ ਇਹਨਾਂ ਦੇ ਨਾਲ ਚਲੀ ਜਾਨੀ ਆ, ਸੇਲ 'ਚ ਵਧੀਆ ਸਮਾਨ ਦੇਖ ਆਨੀ ਆ।
ਸੂਟ ਮੰਗਿਆ ਵਾ, ਮੈਂ ਕਿੱਟੀ ਖੇਡਣ ਜਾਣਾ ਵਾ, ਮੈਂ ਕਿਤੇ ਖਾਣ ਪੀਣ ਜਾਣਾ ਵਾ, ਇਹ ਕਿੰਨੇ ਮੰਗਿਆ ਸੀ? ਮੈਂ ਮੰਗਿਆ ਸੀ?
ਤੇ ਮੈਂ ਤੁਰ ਪਈ ਆ, ਆ ਗਿਆ ਮਹੀਨਾ।
ਜਿਹੜਾ ਜਦੋਂ ਗਿਆ ਹੀ ਨਾ ਤੇ ਤੁਰਨਾ ਹੀ ਓ, ਤੂੰ ਤਾਂ ਹੈਗੀ ਆ।
ਸਹੀ ਗੱਲ ਆ, ਬਿਲਕੁਲ ਤੁਰਨਾ ਹੈ।
ਹਾਂਜੀ, ਸਾਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਇੱਕ ਛੋਟੀ ਜਿਹੀ ਫਨੀ ਜਿਹੀ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਆ।
ਪਤਾ ਨਹੀਂ ਹੁਣ ਕੀ ਬਣ ਗਿਆ।
ਲਾਈਲੱਗ ਜਨਾਨੀ। ਬੜੀਆਂ ਜਨਾਨੀਆਂ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ, ਲਾਈ ਲੱਗ ਹੁੰਦੀਆਂ। ਜੇ ਕਿਸੇ ਨੇ ਕਹਿ ਤਾ ਮੈਂ ਕਿੱਟੀ ਪਾਈ ਆ, ਭਾਵੇਂ ਖੇਡਣ ਦੀ ਜਾਚ ਹੋਵੇ ਨਾ ਹੋਵੇ, ਉਹਨਾਂ ਨੇ ਕਿੱਟੀ ਖੇਡਣ ਤੁਰ
ਮੇਰੇ ਵਕਤ ਨਹੀਂ ਚੱਲਾਂਗੇ ਜੀ।
ਜੇ ਕਿਸੇ ਨੇ ਕਹਿ ਤਾ ਕਿ ਆਪਾਂ ਕੱਪੜਾ ਮੰਗਵਾਇਆ, ਸਾਨੂੰ ਪਤਾ ਨਹੀਂ ਕਿ ਆਨਲਾਈਨ ਆਰਡਰ ਕਿਸ ਤਰ੍ਹਾਂ ਹੁੰਦਾ, ਕਿਸ ਤਰ੍ਹਾਂ ਨਹੀਂ ਹੁੰਦਾ, ਬਸ ਲਾਈ ਲੱਗ ਲੱਗ ਜਾਣਾ।
ਪਹਿਲਾਂ ਉਹਨੇ ਕਹਿਣਾ, "ਮੈਨੂੰ ਮੰਗਾ ਦੇ।"
ਮੈਨੂੰ ਮੰਗਵਾ ਦਿਓ। ਦੂਜੀ ਗੱਲ, ਜੇ ਕਿਸੇ ਨੇ ਕਹਿ ਤਾ ਉੱਥੇ ਸੇਲ ਲੱਗੀ ਆ, ਤੁਹਾਡੀ ਜੇਬ 'ਚ ਪੈਸੇ ਹੈਗੇ ਮੰਨ ਲਓ, ਪਰ ਤੁਹਾਨੂੰ ਚੀਜ਼ ਪਸੰਦ ਆਂਦੀ ਨਹੀਂ ਆਂਦੀ, ਅਗਲਾ ਕੀ ਪਤਾ ਬੰਦਾ ਲਿਆਂਦਾ ਕਿ ਨਹੀਂ ਲਿਆਂਦਾ, ਆਪਾਂ ਤੁਰ ਪੈਣਾ।
ਰੀਸ ਕਰੀ ਜਾਣੀ, ਆਪੇ ਪਤਾ ਕੁਛ ਵੀ ਨਹੀਂ।
ਬਸ ਰੀਸ ਕਰੀ ਜਾਣੀ, ਲੱਗ ਜਾਣਾ ਮਗਰ ਆਪਾਂ, ਭਾਵੇਂ ਉਹਨਾਂ ਤੋਂ ਚੰਗਾ ਹੀ ਘਰ ਖਾਂਦੇ ਪੀਂਦੇ ਹੋਣ, ਚੰਗਾ ਹੀ ਪਾਉਂਦੇ ਹੋਣ, ਪਰ ਮਗਰ ਲੱਗਣ ਵਾਲੀ ਗੱਲ, ਲਾਈ ਲੱਗ ਲੱਗ
ਕਰਨੀ ਹੈ, ਲਾਈ ਲੱਗ ਬਣ ਜਾਣਾ, ਮਨੇ ਮਗਰ ਲੱਗ ਜਾਣਾ, ਪੈਸਾ ਹੈਗਾ ਕਿ ਨਹੀਂ ਹੈਗਾ, ਆਉਣਾ ਕਿ ਨਹੀਂ ਆਉਣਾ, ਮੈਂ ਵੀ ਲਿਆਉਣਾ, ਲਿਆਵੇ ਭਾਵੇਂ ਨਾ ਹੀ, ਮੈਂ ਵੀ ਲਿਆਉਣਾ, ਆਹ ਵੀ ਮੈਂ ਲਿਆਉਣਾ, ਉਹ ਵੀ ਮੈਂ ਲਿਆਉਣਾ, ਕਿਉਂਕਿ ਉਹਨੂੰ ਕਹਿ ਗਏ ਆ, ਉਹਦਾ ਦਿਮਾਗ ਉੱਧਰ ਚੱਲਣ ਡਿਆ ਵਾ।
ਉਧਰਲੇ ਪਾਸੇ ਦਿਮਾਗ ਵੜ ਗਿਆ ਨਾ।
ਹੈ ਨਹੀਂਗਾ, ਲਿਆਉਣਾ ਉਹਨੇ ਹੈ ਨਹੀਂ।
ਲਿਆਣਾ ਹੈਗਾ। ਬੜੀਆਂ ਜਨਾਨੀਆਂ ਇਸ ਤਰ੍ਹਾਂ ਕਰਦੀਆਂ ਕਿ ਲਾਈ ਲੱਗ ਹੁੰਦੀਆਂ ਕਿ ਜਿੰਨੇ ਲਾਇਆ ਗੱਲੀ, ਤੁਰ ਚੱਲੀ।
ਉਹਦੇ ਨਾਲ ਹੀ
ਤੁਸੀਂ ਆਪਣਾ ਸੋਚੋ, ਸਮਝੋ, ਘਰ 'ਚ ਵਿਚਾਰ ਕਰੋ। ਜੇ ਉਹ ਕਹਿੰਦੇ ਆ ਕਿ ਲੈ ਕੇ ਆਓ ਚੀਜ਼ ਤੇ ਲੈ ਕੇ ਆਓ, ਇਹ ਨਹੀਂ ਕਿ ਜਿੰਨੇ ਕਹਿ ਤਾ, ਜੇ ਉਹਨੇ ਕਹਿ ਤਾ ਖੂਹ 'ਚ ਛਾਲ ਮਾਰ ਦੋ, ਤੁਸੀਂ ਵੀ ਖੂਹ 'ਚ ਛਾਲ ਮਾਰ ਦੇਣੀ।
ਉਹ ਮਗਰ ਤੁਰ ਪੈਣਾ ਜੇ।
ਚਲੋ ਜੀ, ਜੇ ਸਾਡੀ ਵੀਡੀਓ ਵਧੀਆ ਲੱਗੀ ਹੋਵੇ, ਫਨੀ ਜਿਹੀ ਜਿਹੜੀ ਬਣਾਈ ਆ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਕੋਈ ਵੀ ਲਾਈ ਲੱਗ ਨਹੀਂ ਹੋਣਾ ਚਾਹੀਦਾ, ਬਿਲਕੁਲ। ਕਿਉਂਕਿ ਲਾਈ ਲੱਗ ਦੇ ਨਾਲ, ਇਹ ਤਾਂ ਕਾਮੇਡੀ ਬਣ ਗਈ ਨਾ, ਲਾਈ ਲੱਗ ਦੇ ਨਾਲ ਕਈ ਵਾਰੀ ਘਰ 'ਚ ਲੜਾਈਆਂ ਵੀ
ਲੜਾਈਆਂ ਪੈ ਜਾਂਦੀਆਂ, ਪੈਂਦੀਆਂ।
ਤੁਸੀਂ ਆਪਣੀ ਮਰਜ਼ੀ ਕਰਨੀ ਜੇ, ਕਿਸੇ ਦੇ ਨਾਲ ਕਹਿਣ ਨਾਲ ਨਹੀਂ ਤੁਰਨਾ, ਆਪਣੀ ਮਰਜ਼ੀ।
ਪਹਿਲਾਂ ਵੇਖੋ ਕਿ ਕਿਹੜਾ ਸਹੀ ਹੈਗਾ, ਕਿਹੜਾ ਨਹੀਂ ਹੈਗਾ, ਉਹਦੇ ਮਗਰ ਲੱਗੋ।
ਮਗਰ ਲੱਗਣਾ। ਜਨਾਨੀਆਂ ਹੁਣ ਕਈ ਵਾਰੀ ਕਦੇ ਆਪਾਂ ਗਲੀ 'ਚ ਭਾਈ ਖਿਲਾਰ ਲੈਂਦੇ,
ਇਕੱਠੀਆਂ ਹੋ ਕੇ ਬਹਿ ਜਾਂਦੀਆਂ, ਤੇ ਤੂੰ ਲੈ ਵੇਖਿਆ, ਉਹਨੇ ਲੈ ਲਿਆ ਵਾ।
ਮੈਂ ਵੀ ਲੈ
ਮੈਂ ਹੌਲੀ ਹੌਲੀ ਸਲਾਹ ਬਣਾਉਣੀ ਆ, ਫਿਰ ਆਪ ਵੀ ਲੈ ਲੈਂਦੀਆਂ।
ਵੀ ਪਿੱਛੇ ਨਹੀਂ ਹਟਣਾ, ਵੀ ਜੇ ਇਹਨੇ ਲਿਆ ਨਾ, ਇਹਦੇ ਤੋਂ ਮੈਂ 100 ਰੁਪਈਆ ਵੱਧ ਹੀ ਖਰਚਾ।
ਵੱਧ ਹੀ ਖਰਚਾ ਹੈ, ਸਹੀ ਗੱਲ।
ਇਹ ਚੀਜ਼ ਹੁੰਦੀ ਆ, ਲਾਈ ਲੱਗ ਦਾ ਇਹ ਹੁੰਦਾ ਜੀ। ਚਲੋ ਠੀਕ ਹੈ ਜੀ, ਆਪਣਾ ਸੋਚੋ, ਸਮਝੋ, ਵਿਚਾਰੋ, ਕਦੀ ਵੀ ਕਿਸੇ ਮਗਰ ਲੱਗ ਕੇ ਜਿੱਦ ਨਾ ਕਰੋ। ਇਹ ਰੀਸ ਨਾਲ ਕਈ ਵਾਰੀ ਘਰ 'ਚ ਲੜਾਈਆਂ ਵੀ ਪੈ ਜਾਂਦੀਆਂ ਜੀ।
ਬਿਲਕੁਲ ਜੀ, ਬਿਲਕੁਲ।
ਚਲੋ ਜੀ, ਜੇ ਸਾਡੀ ਵੀਡੀਓ ਵਧੀਆ ਲੱਗੀ ਹੋਵੇ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। Thank you so much ਜੀ।
ਸਤਿ ਸ਼੍ਰੀ ਅਕਾਲ।